ਪਾਸੇ ਭਗਵੰਤ ਮਾਨ ਕਹਿੰਦਾ ਕਿ ਮੈਂ ਅ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਜਿਹੜੇ ਪ੍ਰਾਈਵੇਟ ਵਕੀਲਾਂ ਨੂੰ ਮੁਖਤਾਰ ਅੰਸਾਰੀ ਗੈਂਗਸਟਰ ਦੇ ਕੇਸ ਵਿੱਚ ਪਚਵੰਜਾ ਲੱਖ ਰੁਪਏ ਦਿੱਤਾ ਗਿਆ ਫੀਸ, ਜਿਹੜੀ ਪ੍ਰਾਈਵੇਟ ਲਾਇਰਸ ਨੂੰ ਫੀਸ ਦਿੱਤੀ ਗਈ ਸੀਗੀ, ਮੈਂ ਉਹ ਵਾਪਸ ਖਜ਼ਾਨੇ ਵਿੱਚ ਜਮ੍ਹਾਂ ਕਰਾਉਣੀ ਆ। ਉਹਦੀ ਤਾਂ ਪੰਜੀ ਵੀ ਨਹੀਂ ਜਮ੍ਹਾਂ ਹੋਈ ਹਲੇ ਤਾਈਂ। ਇੱਕ ਪਾਸੇ ਖਹਿਰੇ ਨੂੰ ਟਾਰਗੇਟ ਕਰਨ ਲਈ ਦੋ ਸੌ ਸਰਕਾਰੀ ਵਕੀਲ ਦੀ ਫੌਜ ਨੂੰ ਛੱਡ ਕੇ he was engaging private lawyers Supreme Court ਵਿੱਚ ਤੇ ਹਾਈ ਕੋਰਟ ਵਿੱਚ, ਜਿਨ੍ਹਾਂ ਦੀ ਇੱਕ ਦਿਨ ਦੀ ਫੀਸ, ਮੈਂ ਰਿਪੀਟ ਕਰ ਰਿਹਾ, ਇੱਕ ਦਿਨ ਦੀ ਫੀਸ ਵੀਹ ਤੋਂ ਪੱਚੀ ਲੱਖ ਰੁਪਇਆ ਪਰ ਪੇਸ਼ੀ ਸੀਗੀ। ਮੈਂ ਅੰਦਾਜ਼ਾ ਲਾਇਆ ਕਿ ਮੇਰੇ ਕੇਸ ਤੇ ਭਗਵੰਤ ਮਾਨ ਨੇ ਚਾਰ ਤੋਂ ਪੰਜ ਕਰੋੜ ਰੁਪਇਆ ਸਰਕਾਰੀ ਖਜ਼ਾਨੇ ਦਾ ਖਰਚਾ ਵਾ। ਕੀ ਭਗਵੰਤ ਮਾਨ ਆਪਣੇ ਕੋਲੋਂ ਚਾਰ ਤੇ ਪੰਜ ਕਰੋੜ ਰੁਪਇਆ ਖਰਚ ਵਾਪਸ ਜਮ੍ਹਾਂ ਕਰਾਊਗਾ? ਅਦਾਲਤ ਵਿੱਚ ਲਿਖ ਕੇ ਕਹਿ ਰਹੇ ਨੇ ਕਿ ਖਹਿਰੇ ਦੇ ਤਾਅਲੁਕਾਤ ਹੈ ਗੈਂਗਸਟਰਸ ਨਾਲ, ਵਾਈਲ ਏਡੀਜੀਪੀ ਇੰਟੈਲੀਜੈਂਸ ਪੰਜਾਬ ਦੇ ਕੋਲ ਇੱਕ ਇਨਪੁਟ ਆ ਕਿ ਖਹਿਰੇ ਤੇ ਖਹਿਰੇ ਦੇ ਪਰਿਵਾਰ ਨੂੰ ਲਾਰੈਂਸ ਬਿਸ਼ਨੋਈ ਦੇ ਗੈਂਗ ਤੋਂ ਖਤਰਾ ਵਾ।
ਬਿਲਕੁਲ ਖਹਿਰਾ ਸਾਹਿਬ, ਤੁਸੀਂ ਸਾਫ਼ ਕਿਹਾ ਕਿ ਜਿਹੜੇ ਕੇਸ ਤੁਹਾਡੇ ਤੇ ਹੋਏ ਨੇ ਬਦਲਾਖੋਰੀ ਦੀ ਭਾਵਨਾ ਨਾਲ ਹੋਏ ਨੇ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਨੇ ਕਰਵਾਏ ਨੇ। ਸੋ ਉਦੋਂ ਦਿਲ ਦੁਖਦਾ ਹੈ ਜਦੋਂ ਰਾਹੁਲ ਗਾਂਧੀ, ਖੜਗੇ ਸਾਹਿਬ ਕੇਜਰੀਵਾਲ ਨਾਲ, ਭਗਵੰਤ ਮਾਨ ਦੇ ਨਾਲ ਖੁਸ਼ਨੁਮਾ ਮਾਹੌਲ 'ਚ ਮੀਟਿੰਗਸ ਕਰਦੇ ਨੇ? ਕਈ ਲੋਕ ਇਹ ਵੀ ਸਵਾਲ ਕਰਦੇ ਨੇ ਕਿ ਖੜਗੇ ਸਾਹਿਬ ਨੂੰ ਜਾਂ ਰਾਹੁਲ ਗਾਂਧੀ ਨੂੰ ਤੁਹਾਡਾ ਮੁੱਦਾ ਚੁੱਕਣਾ ਚਾਹੀਦਾ ਸੀ, ਕਿ ਉਹਨਾਂ ਨੇ ਚੁੱਕਿਆ ਕਿ ਕੇਜਰੀਵਾਲ ਨੂੰ, ਕਿ ਭਗਵੰਤ ਮਾਨ ਨੂੰ ਉਹਨਾਂ ਨੇ ਕਿਹਾ ਕਿ ਬਈ ਤੁਸੀਂ ਪੰਜਾਬ 'ਚ ਸਾਡੇ ਲੀਡਰਸ ਨਾਲ ਕੀ ਕਰ ਰਹੇ ਹੋ?
ਮੈਂ ਆਪਣੀ ਪਾਰਟੀ ਦੀ ਹਾਈ ਕਮਾਂਡ ਨੂੰ ਇੱਕ ਗੱਲ ਕਹੀ ਸੀ ਜਦੋਂ ਮੈਨੂੰ ਮਿਲਣ ਆਉਂਦੇ ਸੀ ਨਾ ਪੰਜਾਬ ਦੇ ਲੀਡਰਸ ਉਹਨਾਂ ਦੇ ਥਰੂ, ਕਿ ਪਲੀਜ਼ ਉਹਨਾਂ ਨੂੰ ਦਿੱਲੀ ਕਹਿਣਾ ਕਿ ਮੇਰੇ ਲਈ ਲਿਹਾਜ਼ ਨਾ ਮੰਗਿਓ ਇਹਨਾਂ ਤੋਂ।
ਹੂੰ ਹੂੰ
ਹੁਣ ਜੇ ਤੁਸੀਂ ਢੀਠ ਹੀ ਹੋ ਜਾਓ ਕਿ ਅਸੀਂ ਹਮ ਨਾ ਮਾਨੇ, ਉਹ ਕਹਿੰਦੇ ਸੀਗੇ ਇਹਨਾਂ ਨੂੰ ਕਿ ਤੁਸੀਂ ਗਲਤ ਕੰਮ ਕਰ ਰਹੇ ਹੋ ਖੈਰੇ ਦੇ ਨਾਲ।
ਵੈਸੇ ਹਮ ਨਾ ਮਾਨੇ ਵਾਲੀ ਗੱਲ ਪੰਜਾਬ ਵਿੱਚ ਵੀ ਤਾਂ ਹੋ ਰਹੀ ਹੈ। ਕੌਮੀ ਪੱਧਰ ਤੇ ਤੁਹਾਡਾ ਗੱਠਜੋੜ ਹੋ ਚੁੱਕਾ ਹੈ। ਪੰਜਾਬ ਵਾਲੇ ਲੀਡਰ ਕਹਿੰਦੇ ਸੀ ਪੰਜਾਬ 'ਚ ਗੱਠਜੋੜ ਨਹੀਂ ਕਰਨਾ, ਪਰ ਇਹ ਤਾਂ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਹੋ ਗਈ ਨਾ ਕਿ ਉੱਪਰ ਹੱਥ ਮਿਲਾਏ ਜਾ ਰਹੇ ਨੇ, ਜੱਫੀਆਂ ਪੈ ਰਹੀਆਂ ਨੇ, ਗੁਲਦਸਤੇ ਐਕਸਚੇਂਜ ਹੋ ਰਹੇ ਨੇ ਤੇ ਇੱਥੇ ਕਹਿੰਦੇ ਅਸੀਂ ਤਾਂ ਗੱਠਜੋੜ ਕਰਨਾ ਹੀ ਨਹੀਂ ਹੈ।
ਨਹੀਂ, ਪੰਜਾਬ ਦੇ ਵਿੱਚ ਗੱਠਜੋੜ ਜਿਹੜਾ ਅਹ, ਪੰਜਾਬ ਦਾ ਯੂਨਿਟ ਚਾਹੁੰਦਾ ਹੀ ਨਹੀਂ ਨਾ ਹੈ ਜੀ, ਔਰ ਉਹਦੇ 'ਚ ਕੋਈ ਲੌਜਿਕ ਨਹੀਂ ਹੈ ਅਰਸ਼ਦੀਪ। ਬੀਜੇਪੀ
ਪਰ ਲੌਜਿਕ ਤਾਂ ਲੋਕਾਂ ਨੂੰ ਵੀ ਸਮਝ ਨਹੀਂ ਆ ਰਿਹਾ ਨਾ ਖਹਿਰਾ ਸਾਹਿਬ, ਉੱਪਰ ਹੱਥ ਮਿਲਾ ਰਹੇ ਹੋ, ਇੱਥੇ ਤੁਸੀਂ ਕਹਿੰਦੇ ਸੀ ਗੱਠਜੋੜ ਕਰਨਾ ਨਹੀਂ ਹੈ, ਉੱਥੇ ਤਾਂ ਕੇਜਰੀਵਾਲ, ਭਗਵੰਤ ਮਾਨ ਸਾਰੀਆਂ ਮੀਟਿੰਗਸ ਦਾ ਹਿੱਸਾ ਹੁੰਦੇ ਨੇ ਤੇ ਇੱਥੇ ਤੁਸੀਂ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਕੋਸਦੇ ਹੋ।
ਥੋੜਾ ਮੈਂ ਰੀਇਟਰੇਟ ਕਰਨਾ ਚਾਹੁੰਦਾ।
ਬਿਲਕੁਲ, ਜੇ ਪੰਜਾਬ 'ਚ ਗੱਠਜੋੜ ਹੁੰਦਾ ਹੈ ਤਾਂ ਖਹਿਰਾ ਸਾਹਿਬ ਤੁਹਾਡਾ ਸਟੈਂਡ ਕੀ ਰਹੇਗਾ?
ਦੇਖੋ,
ਸਿੱਧੂ ਸਾਹਿਬ ਇਹ ਕਹਿੰਦੇ ਨੇ ਕਿ ਇਮਾਨਦਾਰ ਲੀਡਰਸ਼ਿਪ ਹੋਣੀ ਚਾਹੀਦੀ ਹੈ, ਕਿਤੇ ਨਾ ਕਿਤੇ ਉਹਨਾਂ ਦਾ ਨਿਸ਼ਾਨਾ ਕਿਸ ਵੱਲ ਹੈ? ਤੁਸੀਂ ਵੀ ਸਮਝਦੇ ਹੋ ਕਿ ਤੁਸੀਂ ਸਿੱਧੂ ਸਾਹਿਬ ਦੀਆਂ ਗੱਲਾਂ ਨਾਲ ਇਤਫਾਕ ਰੱਖਦੇ ਹੋ?
ਮੈਂ ਤੁਹਾਨੂੰ ਕਹਿ ਤਾਂ ਰਿਹਾ ਅਰਸ਼ਦੀਪ ਜੀ that I do not want to indulge in this uh, ਜਿਹੜੀ ਇਨਰ ਪਾਰਟੀ ਪੋਲਿਟਿਕਸ ਇਸ ਵਕਤ ਜਿਹੜੀ ਚੱਲ ਰਹੀ ਹੈ, ਉਹਦੇ 'ਚ ਮੈਂ ਬਿਲਕੁਲ ਹਿੱਸਾ ਲੈਣਾ ਹੀ ਨਹੀਂ ਚਾਹੁੰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਕਾਂਗਰਸ ਲੀਡਰ ਸੁਖਪਾਲ ਸਿੰਘ ਖਹਿਰਾ ਸਾਡੇ ਨਾਲ ਨੇ। ਖਹਿਰਾ ਸਾਹਿਬ, ਬਹੁਤ ਸਾਰੇ ਸਵਾਲ ਨੇ ਜੋ ਤੁਹਾਡੇ ਕੋਲੋਂ ਕਰਨੇ ਨੇ, ਪਰ ਥੋੜੇ ਹਲਕੇ ਸਵਾਲ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ। ਜਦੋਂ ਜੇਲ੍ਹ ਤੋਂ ਤੁਹਾਡੀ ਚਿੱਟੀ ਦਾੜੀ ਵਾਲੀ ਤਸਵੀਰ ਸਾਹਮਣੇ ਆਈ ਤਾਂ ਕਈਆਂ ਨੇ ਕਿਹਾ ਐਡੀਟਿਡ ਹੈ, ਖੂਬ ਚਰਚਾ ਹੋਈ ਉਸ ਤਸਵੀਰ ਤੇ। ਸੋ ਕੀ ਤੁਸੀਂ ਇਹੀ ਲੁੱਕਸ 'ਚ ਆਪਣੀ ਪੋਲਿਟਿਕਸ ਜਾਰੀ ਰੱਖੋਗੇ?
ਹਾਂਜੀ, ਬਿਲਕੁਲ ਜੀ, ਬਿਲਕੁਲ। While in jail I just made up my mind that I should stop uh, dyeing and try to be more organic and natural, because ਜਿਹੜੇ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ, he had a very good flowing beard and he had a very nice personality. Not that I'm uh, that smart and handsome like my father, but I'm just trying to be try to look like him ਜੀ।
ਹੂੰ ਤੇ ਹੁਣ ਜੇਲ੍ਹ ਦੀ ਜੋ ਤੁਹਾਡੀ ਯਾਤਰਾ ਰਹੀ ਹੈ, ਜਿਹੜਾ ਤੁਹਾਡਾ ਸਫ਼ਰ ਰਿਹਾ, ਉਸ ਬਾਰੇ ਗੱਲ ਕਰਦੇ ਹਾਂ। ਤੁਸੀਂ ਕਿਹਾ ਕਿ ਤੁਹਾਡੇ ਜੇਲ੍ਹ ਦੀ ਜੋ ਬੈਰਕ ਸੀ, ਉੱਥੇ ਕੈਮਰਾ ਲੱਗਾ ਹੋਇਆ ਸੀ। ਇਹ ਕਿਵੇਂ ਸੰਭਵ ਹੈ? ਵਿਜ਼ੀਬਲ ਸੀ? ਕਿਵੇਂ ਦਾ ਕੈਮਰਾ ਸੀ ਕਿ ਹਿਡਨ ਸੀ? ਤੁਸੀਂ ਫੜਿਆ ਇਹ ਕੈਮਰਾ?
ਨਹੀਂ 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 ਜਿੱਦਾਂ ਨਾਰਮਲ ਸੀਸੀਟੀਵੀ ਲੱਗਦੇ ਆਪਣੇ ਆਲੇ ਦੁਆਲੇ ਜੀ। ਮੇਰੇ ਜਾਣ ਤੋਂ ਪਹਿਲਾਂ ਉਹਨਾਂ ਨੇ ਇੰਸਟਾਲ ਕੀਤਾ ਸੀਗਾ।
ਹੂੰ
ਤਾਂ the moment I entered the barrack, ਮੈਂ ਉਦੋਂ ਦੇਖਿਆ ਸਾਹਮਣੇ, ਤਾਂ ਮੈਂ ਸੁਪਰਡੈਂਟ ਨੂੰ ਪੁੱਛਿਆ ਕਿ ਤੁਸੀਂ ਕਿਹੜੇ ਜੇਲ੍ਹ ਮੈਨੂਅਲ ਦੇ ਰੂਲ ਦੇ ਹਿਸਾਬ ਨਾਲ ਬੈਰਕ ਦੇ ਅੰਦਰ ਕੈਮਰਾ ਲਾ ਰਹੇ ਹੋ? ਕਿਉਂਕਿ ਕੰਪਾਊਂਡ ਦੇ ਬਾਹਰ ਵੀ ਲੱਗਿਆ ਹੋਇਆ ਸੀ ਜਿਹੜਾ। ਟਰਾਈ ਟੂ ਅੰਡਰਸਟੈਂਡ ਅਰਸ਼ਦੀਪ ਜੀ, ਮੈਨੂੰ ਜੇਲ੍ਹ ਵਿਦਇਨ ਜੇਲ੍ਹ ਰੱਖਿਆ ਸੀ ਉਹਨਾਂ ਨੇ। Like there is a jail four walls ਦੇ ਵਿੱਚ ਇੱਕ ਛੋਟਾ ਕੰਪਾਊਂਡ ਇੱਕ ਏਕੜ ਦਾ ਸੀ, ਜਿੱਥੇ ਮੈਨੂੰ ਇਕੱਲੇ ਨੂੰ ਸੋਲਿਟਰੀ ਕਨਫਾਈਨਮੈਂਟ ਵਿੱਚ, ਉਹਦੇ ਜੇਲ੍ਹ ਦੀਆਂ ਕੰਧਾਂ ਦੇ ਅੰਦਰ, ਉਸ ਕੰਪਾਊਂਡ ਦੀਆਂ ਅਲੱਗਾ ਕੰਧਾਂ ਸੀ, ਉਹਦਾ ਗੇਟ ਲੌਕ ਹੋ ਜਾਂਦਾ ਸੀਗਾ।
okay. ਹੂੰ
ਉਹਦੇ ਚ ਕੰਟੀਨਿਊਸਲੀ ਜਿਹੜੇ ਸੰਤਰੀ ਬਿਠਾਏ ਹੋਏ ਸੀਗੇ, ਦੋ ਜਾਂ ਤਿੰਨ ਪੁਲਿਸ ਵਾਲੇ ਬਿਠਾਏ ਸੀ। The gate was locked. ਇੱਕ ਤਾਂ ਬਾਹਰ ਕੰਪਾਊਂਡ ਤੇ ਰੱਖਿਆ ਸੀਗਾ ਕਿ ਖੈਰਾ ਉੱਥੇ ਕੀ ਕਰ ਰਿਹਾ ਚੌਵੀ ਘੰਟੇ, ਵਟਐਵਰ।
ਹੂੰ
ਮਤਲਬ I was hundred percent under their surveillance. ਤੇ ਬੈਰਕ ਵਿੱਚ ਲਾਉਣਾ ਤਾਂ ਬਿਲਕੁਲ ਗੈਰ ਕਾਨੂੰਨੀ ਹੈ ਨਾ। It was like putting a camera inside your bedroom, but he had no answer.
ਹੂੰ
ਉਹ ਸਿਰਫ ਕਹਿੰਦਾ ਜੀ ਕਿ ਸਾਨੂੰ ਉੱਤੋਂ ਹਦਾਇਤ ਹੈ। ਇਹ ਤੋਂ ਜ਼ਿਆਦਾ ਫਿਰ ਅੰਦਰੋਂ ਮੈਂ ਕੁਝ ਕਰ ਵੀ ਨਹੀਂ ਸੀ ਸਕਦਾ, ਮੈਂ ਕੋਈ ਉਹਨਾਂ ਦੇ ਨਾਲ ਲੜ ਵੀ ਨਹੀਂ ਸੀ ਸਕਦਾ। ਤੋਂ ਪਹਿਲੀ ਗੱਲ ਤਾਂ ਮੇਰਾ ਖਿਆਲ ਹੈ ਕਿ ਇਹ ਗੈਰ ਕਾਨੂੰਨੀ ਕੰਮ ਸੀਗਾ।
ਹੂੰ
ਮੈਨੂੰ ਲੱਗਦਾ ਹੈ ਲਾਇਆ ਤਾਂ ਸੀਗਾ that probably Bhagwant Mann wanted to derive pleasure out of my detention, ਔਰ ਸ਼ਾਮ ਨੂੰ ਦੇਖਣਾ ਚਾਹੁੰਦਾ ਹੋਣਾ ਵਾ ਕਿ ਖੈਰਾ ਕਿਹੜੇ ਹਾਲਾਤਾਂ 'ਚ ਪਿਆ, ਉੱਥੇ ਭੁੰਜੇ ਪਿਆ ਵਾ, ਜਾਂ ਉਹ ਹੋ ਸਕਦਾ ਕੇਜਰੀਵਾਲ ਸਾਹਿਬ ਨੂੰ ਮੇਰੇ ਕਲਿੱਪ ਭੇਜਦਾ ਹੋਊ ਕੱਟ ਕੇ ਕਿ ਆਹ ਜਿਹੜਾ ਆਦਮੀ ਜਿਹੜਾ ਸਾਡੇ ਖਿਲਾਫ ਬੋਲਦਾ ਸੀਗਾ ਜਾਂ ਇਹ ਜਿਹੜਾ।
ਇੰਨਾ ਇੰਟਰਸਟ ਕੀ ਹੈ ਉਹਨਾਂ ਨੂੰ, ਭਗਵੰਤ ਮਾਨ ਸਾਹਿਬ ਨੂੰ, ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਅਗਰ ਤੁਹਾਡੇ ਇਲਜ਼ਾਮਾਂ ਨੂੰ ਸੱਚ ਮੰਨੀਏ ਕਿ ਜਿਹੜੀ ਸੀਸੀਟੀਵੀ ਕੈਮਰਾ ਦੀ ਜਿਹੜੀ ਡਿਸਪਲੇ ਸੀ, ਜੋ ਟੀਵੀ ਸੀ, ਉਹ ਭਗਵੰਤ ਮਾਨ ਸ਼ਾਮ ਨੂੰ ਦੇਖਦੇ ਹੋਣਗੇ, ਇੰਨਾ ਕੀ ਇੰਟਰਸਟ ਹੈ ਤੁਹਾਡੇ ਚ ਉਹਨਾਂ ਨੂੰ?
ਨਹੀਂ, ਫਿਰ ਸੀਸੀਟੀਵੀ ਕੈਮਰਾ ਲਾਉਣ ਦਾ ਕੋਈ ਮਕਸਦ ਨਹੀਂ ਸੀ ਨਾ। ਪੰਜਾਬ ਦੇ ਵਿੱਚ ਹਜ਼ਾਰਾਂ ਹੀ ਬੈਰਕਸ ਨੇ, ਇੱਕ ਬੈਰਕ ਵਿੱਚ ਚਾਲੀ ਪੰਜਾਹ ਬੰਦੇ ਠਹਿਰਾਏ ਜਾਂਦੇ ਨੇ ਨਾਰਮਲੀ, ਤਾਂ ਕਿਸੇ ਹੋਰ ਬੈਰਕ ਵਿੱਚ ਤਾਂ ਸੀਸੀਟੀਵੀ ਲੱਗਿਆ ਹੀ ਨਹੀਂਗਾ, ਤੇ ਇਕੱਲੇ ਖੈਰੇ ਦੇ ਬੈਰਕ ਵਿੱਚ ਸੀਸੀਟੀਵੀ ਲਾਉਣਾ ਜਿਹੜਾ ਵਾ, it only means that there was something very special about me.
ਹੂੰ
ਔਰ ਜਦੋਂ ਮੈਂ ਐਡਮਿਨਿਸਟ੍ਰੇਸ਼ਨ ਨੂੰ ਪੁੱਛਦਾ ਸੀਗਾ, ਉਹ ਕਹਿੰਦੇ ਜੀ ਸਾਨੂੰ ਉੱਤੋਂ ਹਦਾਇਤ ਆ। ਉੱਤੇ ਤਾਂ ਹੁਣ ਕੌਣ ਹੈ?
ਹੂੰ
ਜਾਂ ਉੱਤੇ ਰੱਬ ਬੈਠਾ ਵਾ, ਜਾਂ ਅੱਜ ਦੀ ਡੇਟ ਵਿੱਚ ਪੰਜਾਬ ਦੀ ਧਰਤੀ ਤੇ ਜਿਹੜਾ ਆਪਣੇ ਆਪ ਨੂੰ ਰੱਬ ਸਮਝਦਾ ਉਹ ਭਗਵੰਤ ਮਾਨ ਹੀ ਆ। ਤਾਂ ਹੀ ਮੈਂ ਕਹਿ ਰਿਹਾ ਕਿ he must be deriving pleasure out of by doing all this ਜੀ।
ਤੁਹਾਨੂੰ ਆਪਣੇ ਬਾਰੇ ਉਹ ਸਪੈਸ਼ਲ ਚੀਜ਼ ਪਤਾ ਲੱਗੀ ਜਿਹਦੇ ਵਿੱਚ ਭਗਵੰਤ ਮਾਨ ਸਾਹਿਬ ਜਾਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਇੰਟਰਸਟ ਹੈ?
ਮੇਰਾ ਖਿਆਲ ਹੈ they just they they were trying to uh, uh, derive a sadistic pleasure out of my detention. Otherwise, why would anybody uh, try to invade somebody's privacy while you are in the bedroom, you know? ਇਹ ਹੈ ਗੱਲ ਜੀ।
ਹੂੰ ਤੇ ਤੁਸੀਂ ਜੇਲ੍ਹ 'ਚ ਹੋਰ ਕੋਈ ਅਜੀਬ ਚੀਜ਼ ਨੋਟਿਸ ਕੀਤੀ ਕਿ ਜੋ ਸਿਰਫ ਤੁਹਾਡੇ ਨਾਲ ਹੋਈ?
ਮੈਂ ਤੁਹਾਨੂੰ ਕਹੀ ਤਾਂ ਜਾਨਾ ਕਿ ਮੇਰੀ ਸੋਲਿਟਰੀ ਕਨਫਾਈਨਮੈਂਟ ਸੀਗੀ। ਉਸ ਇੱਕ ਏਕੜ ਦੇ ਕੰਪਾਊਂਡ ਨੂੰ ਲੌਕ ਕਰਕੇ, ਉਹਦੇ ਬਾਹਰ ਸੰਤਰੀ ਬਿਠਾ ਕੇ, ਮੈਨੂੰ ਸਿਰਫ ਦੋ ਆਦਮੀਆਂ ਦੇ ਨਾਲ, ਜਿਹੜਾ ਜਿਹੜਾ ਕਿ ਉਹਨਾਂ ਨੂੰ ਜੇਲ੍ਹ ਜੇਲ੍ਹ ਮੈਨੂਅਲ ਹੈ that you cannot be alone in the jail.
ਹੂੰ ਹੂੰ
They were supposed there, according to instructions, three, minimum three people have to be detained.
ਹੂੰ
ਪਰ ਜਿਹੜੇ ਉਹ ਵਿਅਕਤੀ ਸੀਗੇ, ਇੱਕ ਆਦਮੀ ਐਨਡੀਪੀਐਸ ਵਿੱਚ ਚਾਰਜ ਸੀ, ਯੂਪੀ ਦਾ ਰਹਿਣ ਵਾਲਾ ਸੀਗਾ, ਇੱਕ ਆਦਮੀ ਕੋਈ ਹੋਰ ਕਿਸੇ ਸੀਰੀਅਸ ਕ੍ਰਾਈਮ ਵਿੱਚ ਕਨਵਿਕਟ ਸੀਗਾ।
ਹੂੰ
ਤਾਂ ਮੈਨੂੰ ਦੋ ਕਨਵਿਕਟਸ ਦੇ ਨਾਲ ਉਹਨਾਂ ਨੇ ਪਾਇਆ ਹੋਇਆ ਸੀਗਾ। ਉਹਨਾਂ ਦੇ ਨਾਲ ਮੇਰਾ ਕੋਈ ਮੈਂਟਲ ਸਟੇਟ ਆਫ ਮਾਈਂਡ, ਕੋਈ ਉਹਨਾਂ ਦੇ ਨਾਲ ਵੇਵਲੈਂਥ, ਕੋਈ ਉਹਨਾਂ ਨਾਲ ਗੱਲਬਾਤ ਕਰਨ ਦਾ। ਸੋ ਜੋ ਵੀ ਮੈਂ ਸਮਾਂ ਕੱਟਿਆ, ਤੁਸੀਂ ਇਹ ਸਮਝੋ ਕਿ ਮੈਂ ਇਕੱਲੇ ਨੇ ਕੱਟਿਆ ਵਾ।
ਹੂੰ
ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਂ ਕਹਿਣਾ ਚਾਹੁੰਦਾ ਕਿ ਚਾਹੇ ਲੱਖ ਯਤਨ ਕੀਤੇ ਸਰਕਾਰਾਂ ਨੇ ਕਿ ਇਹਨੂੰ ਕਿਸੇ ਤਰੀਕੇ ਨਾਲ ਮੈਂਟਲੀ ਅਸੀਂ ਮਤਲਬ ਪ੍ਰੈਸ਼ਰਾਈਜ਼ ਕਰੀਏ, ਜਾਂ ਈਵਨ ਜਦੋਂ ਮੈਨੂੰ ਰਿਮਾਂਡ ਤੇ ਲਿਜਾਇਆ ਜਾਂਦਾ ਸੀ ਫਾਜ਼ਿਲਕਾ, ਜਿਹੜੀ ਐਸਆਈਟੀ ਮੈਨੂੰ ਮੇਰੇ ਸਾਹਮਣੇ ਆਫਸਰਸ ਦੀ ਬੈਠਦੀ ਸੀ, ਉਹ ਇਨ ਅਨਸਰਟਨ ਵਰਡਸ, ਮਤਲਬ ਉਹ ਮੈਨੂੰ ਇਹ ਕਹਿ ਰਹੇ ਸੀ, ਕਨਵੇ ਕਰ ਰਹੇ ਸੀਗੇ ਕਿ ਇਹ ਮੁਕੱਦਮਾ ਤੇਰੇ ਤੇ ਤਾਂ ਹੋਇਆ ਕਿ ਕਿ ਤੂੰ ਬਹੁਤ ਜ਼ਬਰਦਸਤ ਤਰੀਕੇ ਨਾਲ ਕੇਜਰੀਵਾਲ ਤੇ ਭਗਵੰਤ ਮਾਨ ਦੇ ਖਿਲਾਫ ਬੋਲਦਾ।
ਹੂੰ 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 ਹੂੰ
ਉਹਨਾਂ ਦਾ ਕਹਿਣ ਦਾ ਮਤਲਬ ਸੀਗਾ ਕਿ ਉਹਨਾਂ ਦੇ ਖਿਲਾਫ ਬੋਲਣਾ ਬੰਦ ਕਰ। ਸੋ ਇਹ ਅਲੱਗਾ ਚੀਜ਼ ਮੈਂ ਜੇਲ੍ਹ ਵਿੱਚ ਨੋਟਿਸ ਕੀਤੀ ਵਿੱਚ, and I was not provided for newspapers.
ਹੂੰ ਹੂੰ
ਮੈਨੂੰ ਟੀਵੀ ਲਗਾਉਣ ਵਾਸਤੇ, ਨਿਊਜ਼ਪੇਪਰਸ ਲੈਣ ਵਾਸਤੇ ਮੈਨੂੰ ਬਹੁਤ ਲੜਨਾ ਭਿੜਨਾ ਪਿਆ। ਮੁਲਾਕਾਤਾਂ ਮੇਰੀਆਂ ਬਹੁਤ ਲਿਮਿਟਿਡ ਸੀਗੀਆਂ। They took a list from me ਕਿ ਜਿਹੜੀ ਤੁਸੀਂ ਲਿਸਟ ਦਿਓਗੇ ਸ਼ਾਇਦ ਪੰਜ ਬੰਦਿਆਂ ਦੀ, ਸਿਰਫ ਇਹੀ ਤੁਹਾਡੇ ਨਾਲ ਮੁਲਾਕਾਤ ਕਰਨਗੇ, ਕੋਈ ਬਾਹਰੋਂ ਆਣ ਕੇ ਮੈਨੂੰ ਮਿਲ ਨਹੀਂ ਸਕਦਾ। ਜਦੋਂ ਮੈਨੂੰ ਪੇਸ਼ ਕੀਤਾ ਜਾਂਦਾ ਸੀ ਕਿਸੇ ਵੀ ਅਦਾਲਤ ਵਿੱਚ, it was as if I am a very hardened criminal. ਜਿੱਦਾਂ ਲਾਰੈਂਸ ਬਿਸ਼ਨੋਈ ਨੂੰ ਲੈ ਕੇ ਜਾਂਦੇ ਆ, ਕੋਈ ਮੇਰਾ ਖਿਆਲ ਆ ਸੌ ਡੇਢ ਸੌ ਪੁਲਿਸ ਵਾਲਾ ਲਾਇਆ ਹੁੰਦਾ ਸੀਗਾ ਕੋਰਟ ਕੰਪਲੈਕਸ ਦੇ ਆਲੇ ਦੁਆਲੇ, ਕਿਸੇ ਮੀਡੀਆ ਦੇ ਨਾਲ ਫੋਟੋ ਵੀ ਨਹੀਂ ਖਿੱਚਣ ਦਿੰਦੇ ਸੀ। ਆਲ ਦਿਸ ਓਨਲੀ ਸ਼ੋਜ਼ ਕਿ ਇਹਨਾਂ ਨੇ ਇਦਾਂ ਦਾ ਮਨਸੂਬਾ ਬਣਾਇਆ ਸੀਗਾ ਕਿ ਖੈਰੇ ਨੂੰ ਕਿਸੇ ਤਰੀਕੇ ਦੇ ਨਾਲ ਸਬਕ ਸਿਖਾਇਆ ਜਾਵੇ, ਉਹ ਇਹਨੂੰ ਬੰਦਾ ਬਣਾਉਣ ਦੀ ਰਾਜਨੀਤੀ ਨਾਲ ਇਹ ਮੇਰੇ ਖਿਲਾਫ ਜੋ ਮੁਕੱਦਮਾ ਘੜਿਆ ਗਿਆ। ਔਰ ਜਿੱਦਣ ਮੇਰੀ ਬੇਲ ਹੋ ਰਹੀ ਸੀ ਚਾਰ ਜਨਵਰੀ ਨੂੰ, ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿਉਂਕਿ ਪ੍ਰੋਨਾਂਸਮੈਂਟ ਦੀ ਲਿਸਟ ਤਿੰਨ ਜਨਵਰੀ ਨੂੰ ਹਾਈ ਕੋਰਟ ਦੇ ਜੱਜ ਸਾਹਿਬ ਦੇ ਉਹਦੇ ਤੇ ਆ ਗਈ ਸੀਗੀ, ਉਹਨਾਂ ਦੇ ਕੋਰਟ ਤੇ, ਕੋਰਟ ਰੂਮ ਦੇ ਉਹਦੇ ਤੇ, ਗੂਗਲ ਦੇ ਉੱਤੇ। ਤਾਂ ਪੰਜਾਬ ਪੁਲਿਸ ਨੇ ਚਾਰ ਤਰੀਕ ਸਵੇਰੇ ਤਿੰਨ ਵਜੇ ਤੜਕੇ, ਮਤਲਬ ਰਾਤ ਅੱਧੀ ਰਾਤ ਤਿੰਨ ਵਜੇ ਤੜਕੇ, ਇੱਕ ਹੋਰ ਝੂਠਾ ਮੁਕੱਦਮਾ ਦਰਜ ਕਰਕੇ ਕਿ ਮੈਂ ਗਵਾਹਾਂ ਨੂੰ ਡਰਾ ਰਿਹਾ ਹਾਂ। ਮੈਂ ਕਿਸੇ ਗਵਾਹ ਨੂੰ ਅੰਦਰ ਬੈਠਾ ਕਿੱਦਾਂ ਡਰਾ ਸਕਦਾ ਸੀ? Tell me. I was constantly monitored. I had no access to phones. I was I was not allowed to meet anybody in the jail. ਇੱਥੋਂ ਤੱਕ ਕਿ ਮੈਂ ਜੇਲ੍ਹ ਜੇਲ੍ਹ ਵਿੱਚ ਗੁਰਦੁਆਰਾ ਸਾਹਿਬ ਸੀ, ਮੈਂ ਗੁਰਦੁਆਰਾ ਸਾਹਿਬ ਮੱਥਾ ਵੀ ਨਹੀਂ ਟੇਕ ਸਕਦਾ ਸੀਗਾ।
ਹੂੰ
ਤਾਂ ਮੈਂ ਕਿੱਦਾਂ ਜੇਲ੍ਹ 'ਚ ਬੈਠਾ ਕਿਸੇ ਗਵਾਹ ਨੂੰ ਡਰਾ ਸਕਦਾ ਸੀਗਾ।
ਹੂੰ
ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ, ਇਹ ਸਾਬਤ ਕਰਦੀਆਂ ਨੇ ਕਿ ਮੇਰੇ ਨਾਲ, ਮੇਰੇ ਖਿਲਾਫ ਇਹਨਾਂ ਨੇ ਪੂਰਾ ਤੰਤਰ ਝੋਕ ਦਿੱਤਾ and they and this case was so dangerous.
ਹੂੰ
ਇਹ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਅਦਾਲਤਾਂ ਨੇ ਬੇਲ ਦਿੱਤੀ ਔਰ Honourable Supreme Court of India ਨੇ ਜਿਹੜੀ ਬੇਲ ਕੈਂਸਲੇਸ਼ਨ ਮੇਰੀ ਲੈ ਕੇ ਗਏ ਉੱਥੇ ਦਿੱਲੀ, ਉਹਨਾਂ ਨੇ ਉਸ ਬੇਲ ਕੈਂਸਲੇਸ਼ਨ ਨੂੰ ਡਿਸਮਿਸ ਕਰਕੇ ਮੈਨੂੰ ਇੱਕ ਆਜ਼ਾਦ ਰਹਿਣ ਦਾ ਅਧਿਕਾਰ ਦਿੱਤਾ।
ਬਿਲਕੁਲ ਬਿਲਕੁਲ ਖਹਿਰਾ ਸਾਹਿਬ, ਇਹ ਜਿਹੜੀ ਤੁਸੀਂ ਸੀਸੀਟੀਵੀ ਵਾਲੀ ਗੱਲ ਕਹੀ ਹੈ ਕਿ ਤੁਹਾਡੀ ਬੈਰਕ 'ਚ ਸੀਸੀਟੀਵੀ ਹੈ, ਬਹੁਤ ਸੀਰੀਅਸ ਐਲੀਗੇਸ਼ਨ ਹੈ ਕਿ ਇਸ ਨੂੰ ਲੈ ਕੇ ਤੁਸੀਂ ਕੋਰਟ ਜਾਓਗੇ, ਕਿਉਂਕਿ ਗੈਰ ਕਾਨੂੰਨੀ ਹੈ ਜਿਵੇਂ ਤੁਸੀਂ ਆਪ ਕਹਿ ਰਹੇ ਹੋ?
ਮੈਂ ਉਹਨਾਂ ਦਾ ਅਰਸ਼ਦੀਪ ਜੀ ਅਰਸ਼ਦੀਪ ਜੀ ਉਹ ਤਾਂ ਚਲੋ I will definitely consider it, but ਮੈਂ ਕੋਰਟ ਕਚਹਿਰੀ ਜਾ ਰਿਹਾ ਹਲੇ, ਮਲਟੀਪਲ ਲਿਟੀਗੇਸ਼ਨਸ ਹੋ ਗਈਆਂ ਨੇ। ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਆਪਣੀ ਜ਼ਮਾਨਤ ਬਚਾਈ ਜੀ। ਦੇਖੋ, ਇੱਕ ਪਾਸੇ ਭਗਵੰਤ ਮਾਨ ਕਹਿੰਦਾ ਕਿ ਮੈਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਜਿਹੜੇ ਪ੍ਰਾਈਵੇਟ ਵਕੀਲਾਂ ਨੂੰ ਮੁਖਤਾਰ ਅੰਸਾਰੀ ਗੈਂਗਸਟਰ ਦੇ ਕੇਸ ਵਿੱਚ ਪਚਵੰਜਾ ਲੱਖ ਰੁਪਏ ਦਿੱਤਾ ਗਿਆ ਫੀਸ, ਜਿਹੜੀ ਪ੍ਰਾਈਵੇਟ ਲਾਇਰਸ ਨੂੰ ਫੀਸ ਦਿੱਤੀ ਗਈ ਸੀਗੀ, ਮੈਂ ਉਹ ਵਾਪਸ ਖਜ਼ਾਨੇ ਵਿੱਚ ਜਮ੍ਹਾਂ ਕਰਾਉਣੀ ਆ। ਇੱਕ ਪਾਸੇ ਉਹਦੀ ਤਾਂ ਪੰਜੀ ਵੀ ਨਹੀਂ ਜਮ੍ਹਾਂ ਹੋਈ ਹਲੇ ਤਾਈਂ। ਇੱਕ ਪਾਸੇ ਖਹਿਰੇ ਨੂੰ ਟਾਰਗੇਟ ਕਰਨ ਲਈ ਦੋ ਸੌ ਸਰਕਾਰੀ ਵਕੀਲ ਦੀ ਫੌਜ ਨੂੰ ਛੱਡ ਕੇ he was engaging private lawyers Supreme Court ਵਿੱਚ ਤੇ ਹਾਈ ਕੋਰਟ ਵਿੱਚ, ਜਿਨ੍ਹਾਂ ਦੀ ਇੱਕ ਦਿਨ ਦੀ ਫੀਸ, ਮੈਂ ਰਿਪੀਟ ਕਰ ਰਿਹਾ, ਇੱਕ ਦਿਨ ਦੀ ਫੀਸ ਵੀਹ ਤੋਂ ਪੱਚੀ ਲੱਖ ਰੁਪਇਆ ਪਰ ਪੇਸ਼ੀ ਸੀਗੀ।
ਹੂੰ
ਮੈਂ ਅੰਦਾਜ਼ਾ ਲਾਇਆ ਕਿ ਮੇਰੇ ਕੇਸ ਤੇ ਭਗਵੰਤ ਮਾਨ ਨੇ ਚਾਰ ਤੋਂ ਪੰਜ ਕਰੋੜ ਰੁਪਇਆ ਸਰਕਾਰੀ ਖਜ਼ਾਨੇ ਦਾ ਖਰਚਾ ਵਾ।
ਹੂੰ ਹੂੰ ਹੂੰ
ਕੀ ਭਗਵੰਤ ਮਾਨ ਆਪਣੇ ਕੋਲੋਂ ਚਾਰ ਤੇ ਪੰਜ ਕਰੋੜ ਰੁਪਇਆ ਵਾਪਸ ਜਮ੍ਹਾਂ ਕਰਾਊਗਾ?
ਹੂੰ ਹੂੰ
ਮਤਲਬ ਮੈਂ ਤਾਂ ਮਲਟੀਪਲ ਆਪਣੇ ਆਪ ਨੂੰ ਬਚਾਉਣ ਵਿੱਚ ਲੱਗਾ ਰਿਹਾ ਜੀ।
ਬਿਲਕੁਲ ਖਹਿਰਾ ਸਾਹਿਬ, ਇੱਕ ਇਹ ਵੀ ਜਦੋਂ ਤੁਸੀਂ ਜੇਲ੍ਹ 'ਚ ਸੀ, ਇਹ ਵੀ ਚੀਜ਼ ਸਾਹਮਣੇ ਆਈ ਸੀ, ਤੁਹਾਡੇ ਬੇਟੇ ਮਹਿਤਾਬ ਖਹਿਰਾ ਨੇ ਕਿਹਾ ਸੀ ਕਿ ਉਹਨਾਂ ਨੂੰ ਸ਼ੱਕ ਹੈ, ਖਦਸ਼ਾ ਹੈ ਕਿ ਤੁਹਾਡੇ ਲਿੰਕ ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ ਨਾਲ ਵੀ ਜੋੜਨ ਦੀ ਕੋਸ਼ਿਸ਼ ਹੋ ਰਹੀ ਹੈ।
ਐਂਡ ਨਹੀਂ, ਇਹ ਤਾਂ ਉਹਨਾਂ ਨੇ ਲਿਖਤੀ ਇਲਜ਼ਾਮ ਲਾਇਆ ਜਦੋਂ ਮੇਰਾ ਰਿਮਾਂਡ ਲੈਣਾ ਸੀ ਨਾ ਦੂਸਰੇ ਝੂਠੇ ਮੁਕੱਦਮੇ ਦੇ ਵਿੱਚ ਕਪੂਰਥਲਾ ਦੀ ਅਦਾਲਤ ਵਿੱਚ।
ਹੂੰ ਹੂੰ ਹੂੰ
ਇਹਨਾਂ ਨੇ ਉੱਥੇ ਐਪਲੀਕੇਸ਼ਨ ਵਿੱਚ ਲਿਖਿਆ ਕਿ ਅਸੀਂ ਖਹਿਰੇ ਨੂੰ ਤਾਂ ਰਿਮਾਂਡ ਮੰਗਦੇ ਹਾਂ ਕਿ ਅਸੀਂ ਇਨਵੈਸਟੀਗੇਟ ਕਰਨਾ ਕਿ ਇਹਦੇ ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ ਨਾਲ ਲਿੰਕ ਹੈ। ਪਰ ਅਰਸ਼ਦੀਪ ਜੀ, ਇਹ ਯਾਦ ਰਹੇ ਕਿ ਸਿੱਧੂ ਮੂਸੇਵਾਲੇ ਦਾ ਜਦੋਂ ਕਤਲ ਹੋਇਆ, ਸਭ ਤੋਂ ਜ਼ਿਆਦਾ ਵੋਕਲ ਓਪੋਨੈਂਟ ਇਸ ਗੈਂਗਸਟਰ ਕਲਚਰ ਦਾ ਤੇ ਲਾਰੈਂਸ ਬਿਸ਼ਨੋਈ ਦਾ ਤਾਂ ਮੈਂ ਵਾਂ।
ਹੂੰ
ਔਰ ਜਦੋਂ ਉਹਨਾਂ ਦੀ ਇੰਟਰਵਿਊ ਜੇਲ੍ਹ ਚੋਂ ਆਈਆਂ ਪਬਲਿਕ ਡੋਮੇਨ, ਸਭ ਤੋਂ ਜ਼ਿਆਦਾ ਐਕਸ਼ਨ ਤਾਂ ਮੈਂ ਮੰਗਿਆ ਵਾ।
ਹੂੰ ਹੂੰ ਹੂੰ
ਔਰ ਦੂਸਰੀ ਗੱਲ ਕਿ ਬੜਾ ਇੰਟਰਸਟਿੰਗ ਫੈਕਟ ਤੁਹਾਨੂੰ ਦੱਸਣ ਲੱਗਿਆ ਕਿ ਅਦਾਲਤ ਵਿੱਚ ਲਿਖ ਕੇ ਕਹਿ ਰਹੇ ਨੇ ਕਿ ਖਹਿਰੇ ਦੇ ਤਾਅਲੁਕਾਤ ਹੈ ਗੈਂਗਸਟਰਸ ਨਾਲ, ਵਾਈਲ ਏਡੀਜੀਪੀ ਇੰਟੈਲੀਜੈਂਸ ਪੰਜਾਬ ਦੇ ਕੋਲ ਇੱਕ ਇਨਪੁਟ ਆ ਕਿ ਖਹਿਰੇ ਤੇ ਖਹਿਰੇ ਦੇ ਪਰਿਵਾਰ ਨੂੰ ਲਾਰੈਂਸ ਬਿਸ਼ਨੋਈ ਦੇ ਗੈਂਗ ਤੋਂ ਖਤਰਾ ਵਾ।
ਹੂੰ ਹੂੰ
ਔਰ ਮੈਂ ਆਉਂਦੇ ਸਾਰ ਪਹਿਲਾਂ ਡੀਜੀਪੀ ਨੂੰ ਜਾ ਕੇ ਟਾਈਮ ਲੈ ਕੇ ਮਿਲ ਕੇ ਉਸ ਖਤਰੇ ਨੂੰ ਉਹਨਾਂ ਨੇ ਮੇਰੇ ਸਾਹਮਣੇ ਕਬੂਲ ਕੀਤਾ ਔਰ ਮੇਰਾ ਇੱਕ ਜੁਆਇੰਟ Security review J S R government ਨੇ ਆਰਡਰ ਕੀਤਾ ਵਾ, ਉਹਦੇ ਚ ਆਈਬੀ ਦੀ ਇਨਪੁਟ ਵੀ ਆਉਣੀ ਆ to see whether if I need more security.
ਹੂੰ ਹੂੰ ਹੂੰ
ਤੋਂ ਮੈਂ ਤੋਂ ਜਿਨ੍ਹਾਂ ਦੀ ਜਿਨ੍ਹਾਂ ਸਰਕਾਰ ਕੋ ਜਿਹੜੀ ਥ੍ਰੈਟ ਪਈ ਆ ਕਿ ਮੈਨੂੰ ਥ੍ਰੈਟ ਆ ਉਹਨਾਂ ਲੋਕਾਂ ਤੋਂ, ਫਿਰ ਉਹਨਾਂ ਦੇ ਨਾਲ ਮੇਰੀ ਮਿਲੀ ਭੁਗਤ ਕਿੱਦਾਂ ਹੋ ਸਕਦੀ?
ਹੂੰ ਹੂੰ ਹੂੰ
ਔਰ ਮੈਂ ਜੇਲ੍ਹ ਦੇ ਅੰਦਰ, ਮੈਂ ਤੁਹਾਨੂੰ ਦੱਸਿਆ ਕਿ I was I was jail within jail, locked, sealed, solitary, under camera surveillance.
ਹੂੰ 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 ਹੂੰ
ਮੇਰੇ ਉਹਨਾਂ ਨਾਲ ਕਿੱਥੋਂ ਤਾਲੁਕਾਤ ਹੋ ਸਕਦੇ? ਦੇ ਵਾਂਟਡ ਟੂ ਸ਼ੋ ਕਿ ਮੈਂ ਉਹ ਗਵਾਹਾਂ ਨੂੰ ਡਰਾਉਣ ਵਾਸਤੇ ਇਹਨਾਂ ਦਾ ਇਸਤੇਮਾਲ ਕਰ ਰਿਹਾ ਸੀ, ਵਿਚ ਵਾਸ ਟੋਟਲੀ ਰੋਂਗ ਜੀ।
ਬਿਲਕੁਲ ਖਹਿਰਾ ਸਾਹਿਬ, ਇਹ ਆਮ ਲੋਕਾਂ ਦੇ ਵਿੱਚ ਇਹ ਪਰਸੈਪਸ਼ਨ ਹੁੰਦੀ ਹੈ ਕਿ ਜਦੋਂ ਕੋਈ ਸਿਆਸਤਦਾਨ ਕੈਦੀ ਜਾਂ ਹਵਾਲਾਤੀ ਹੁੰਦਾ ਹੈ, ਉਸ ਨੂੰ ਹਰ ਸੁੱਖ ਸਹੂਲਤ ਜੇਲ੍ਹ ਦੇ ਅੰਦਰ ਮਿਲਦੀ ਹੈ, ਪਰ ਤੁਸੀਂ ਤਾਂ ਉਲਟੇ ਦਾਅਵੇ ਕਰ ਰਹੇ ਹੋ।
ਨਹੀਂ, ਇਹ ਅਸਲੀਅਤ ਦੱਸ ਰਿਹਾ ਜੀ ਮੈਂ ਬਿਲਕੁਲ। ਔਰ ਮੈਂ ਜੇਲ੍ਹ ਦੇ ਵਾਤਾਵਰਨ ਨੂੰ ਤਾਂ ਜਿੰਨਾ ਕੁ ਦੇਖ ਸ- ਸਮਝ ਸਕਿਆ ਕਿ ਅ, ਉੱਥੇ ਹਜ਼ਾਰ ਕੁ ਆਦਮੀ ਅ, ਜੇਲ੍ਹ ਵਿੱਚ ਇਸ ਵਕਤ ਨਜ਼ਰਬੰਦ ਆ ਤੇ ਉਹਦੇ ਚੋਂ ਹਜ਼ਾਰ ਚੋਂ ਕੋਈ ਪੰਜ ਛੇ ਸੌ ਆਦਮੀ ਜਿਹੜਾ ਐਨਡੀਪੀਐਸ ਦੇ ਨਾਲ connected has been you know sent to jail.
ਹੂੰ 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 ਹੂੰ
ਔਰ ਜਿਹੜਾ ਇਹ ਡਰੱਗਸ ਦਾ ਦਾਵਾ ਕਰਦੇ ਕਿ ਅਸੀਂ ਡਰੱਗਸ ਖਤਮ ਕਰ ਰਹੇ ਪੰਜਾਬ ਚੋਂ, ਅਸੀਂ ਰੰਗਲਾ ਪੰਜਾਬ ਬਣਾ ਰਹੇ, ਹਜ਼ਾਰ ਚੋਂ ਨੌ ਸੌ ਬੰਦਾ ਕਨਸਟੈਂਟਲੀ ਜਿਹੜਾ ਐਡਿਕਸ਼ਨ ਦੀ ਗੋਲੀਆਂ ਸਰਕਾਰ ਪ੍ਰੋਵਾਈਡ ਕਰ ਰਹੀ ਹੈ, ਉਹ ਲੈ ਰਹੇ। ਮੈਂ ਐਡਿਕਸ਼ਨ ਤਾਂ ਕਿਹਾ, they say it is a de-addiction process, but it is one hundred percent addiction. There is no there is nothing known as de-addiction in the jails. ਮਤਲਬ ਜਿਹੜਾ ਕਾਉਂਸਲਿੰਗ ਹੋਣੀ ਚਾਹੀਦੀ ਆ ਜਾਂ ਉਹਨਾਂ ਦੀ ਹੌਲੀ ਹੌਲੀ ਉਹਨਾਂ ਦੀ ਜਿਹੜੀ ਐਡਿਕਸ਼ਨ ਹੈ, ਉਹ ਘਟਾਉਣੀ ਚਾਹੀਦੀ, ਕੋਈ ਨਹੀਂ ਘਟ ਰਹੀ।
ਹੂੰ
ਦੱਬ ਕੇ ਉੱਥੇ ਗੋਲੀਆਂ ਦਿੱਤੀਆਂ ਜਾ ਰਹੀਆਂ।
ਹੂੰ
Most ninety percent of the people are being drugged in the jails. ਔਰ ਇਹ ਤੋਂ ਇਲਾਵਾ ਜਿਹੜਾ ਦੂਸਰਾ ਟ੍ਰੇਡ ਚੱਲਦਾ ਡਰੱਗਸ ਦਾ, ਸਭ ਕੁਝ ਅਵੇਲੇਬਲ ਆ।
ਹੂੰ
ਤੋਂ ਭਗਵੰਤ ਨੂੰ ਮੈਂ ਕਹਿਣਾ ਚਾਹੁੰਦਾ ਕਿ ਮੇਰੇ ਨਾਲ ਚੱਲ ਕਿਸੇ ਦਿਨ ਬ- ਪੁਲਿਸ ਤੋਂ ਬਗੈਰ, ਤੈਨੂੰ ਮੈਂ ਨਾ- ਆਪਾਂ ਆਪ- ਇਕੱਲੇ ਜਾਣੇ ਜੇਲ੍ਹ ਦੇ ਅੰਦਰ ਜਾ ਕੇ ਤੈਨੂੰ ਮੈਂ ਅਸਲੀਅਤ ਬਿਆਨ ਕਰਵਾ ਦੂੰਗਾ। ਜਿਹੜਾ ਇਹ ਕਹਿੰਦੇ ਅਸੀਂ ਡਰੱਗਸ ਕੰਟਰੋਲ ਕਰਨੇ ਪੰਜਾਬ 'ਚ, ਪਹਿਲਾਂ ਜੇਲ੍ਹਾਂ ਵਿੱਚ ਤਾਂ ਡਰੱਗਸ ਕੰਟਰੋਲ ਕਰਾ ਕੇ ਮੈਨੂੰ ਦਿਖਾ ਦੇਣ ਜੀ।
ਹੂੰ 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 ਬਿਲਕੁਲ ਖਹਿਰਾ ਸਾਹਿਬ, ਤੁਸੀਂ ਸਾਫ਼ ਕਿਹਾ ਕਿ ਜਿਹੜੇ ਕੇਸ ਤੁਹਾਡੇ ਤੇ ਹੋਏ ਨੇ, ਬਦਲਾਖੋਰੀ ਦੀ ਭਾਵਨਾ ਨਾਲ ਹੋਏ ਨੇ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਨੇ ਕਰਵਾਏ ਨੇ। ਸੋ ਉਦੋਂ ਦਿਲ ਦੁਖਦਾ ਹੈ ਜਦੋਂ ਰਾਹੁਲ ਗਾਂਧੀ, ਖੜਗੇ ਸਾਹਿਬ ਕੇਜਰੀਵਾਲ ਨਾਲ, ਭਗਵੰਤ ਮਾਨ ਦੇ ਨਾਲ ਖੁਸ਼ਨੁਮਾ ਮਾਹੌਲ 'ਚ ਮੀਟਿੰਗਸ ਕਰਦੇ ਨੇ?
ਦੇਖੋ, ਇਹ ਇਹ this is an aspect ਜਿਹੜਾ ਮੇਰੇ ਧਿਆਨ ਵਿੱਚ ਬਾਅਦ ਵਿੱਚ ਆਇਆ, ਪਰ ਮੈਂ ਇਹ ਕਹਿਣਾ ਚਾਹੁੰਦਾ, ਹੈਵਿੰਗ ਸੈਡ that, ਇੱਕ ਜਦੋਂ ਲਾਰਜਰ ਪਿਕਚਰ ਇੰਡੀਆ ਦੇ ਵਿੱਚ ਲੜਾਈ ਬਣ ਰਹੀ ਆ ਕਿ ਕਿਸੇ ਤਰੀਕੇ ਨਾਲ ਬੀਜੇਪੀ ਨੂੰ ਰੋਕਿਆ ਜਾਵੇ, ਇੱਕ ਅਲਾਈਅੰਸ ਘੜਿਆ ਗਿਆ ਇੰਡੀਆ ਦਾ, ਉਸ ਅਲਾਈਅੰਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੋਕ ਲੀਡਰ ਹੈਗੇ ਨੇ ਵਿੱਚ, ਤਾਂ ਅਗਰ ਇਹ ਆਪਸ ਵਿੱਚ ਬੈਠਦੇ ਉੱਠਦੇ ਨੇ ਅਰਸ਼ਦੀਪ, ਮੈਨੂੰ ਕੋਈ ਗਿਲਾ ਨਹੀਂ ਹੈਗਾ, ਪਰ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਕੇਜਰੀਵਾਲ ਨੂੰ।
ਹੂੰ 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 ਹੂੰ
ਇੱਕ ਪਾਸੇ ਗੁਲਦਸਤਾ ਲੈ ਕੇ ਖੜਗੇ ਸਾਹਿਬ ਦੇ ਨਾਲ ਫੋਟੋਆਂ ਖਿਚਾ ਰਹੇ ਨੇ, ਕਾਂਗਰਸ ਦੀ ਮਦਦ ਲੈਣਾ ਚਾਹੁੰਦੇ ਨੇ, ਦੂਜੇ ਪਾਸੇ ਉਸੇ ਕਾਂਗਰਸ ਦੇ ਲੀਡਰਸ ਨੂੰ, ਇਨਕਲੂਡਿੰਗ ਮੀ, ਬਹੁਤ ਬੁਰੀ ਤਰ੍ਹਾਂ ਨਾਲ ਵਿੰਡਿਕਟਿਵਲੀ ਉਹਨਾਂ ਨੂੰ ਝੂਠੇ ਮੁਕੱਦਮਿਆਂ ਵਿੱਚ ਜੇਲ੍ਹਾਂ 'ਚ ਭੇਜਿਆ ਜਾ ਰਿਹਾ।
ਹੂੰ
ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ। ਇਹ ਇਹ ਤਾਂ ਉਹਨਾਂ ਵਾਸਤੇ ਇੱਕ ਬੜੀ
ਪਰ ਖਹਿਰਾ ਸਾਹਿਬ ਖਹਿਰਾ ਸਾਹਿਬ ਤੁਹਾਡੇ ਇਸ ਬਿਆਨ ਤੋਂ ਬਾਅਦ ਕਈ ਲੋਕ ਇਹ ਵੀ ਸਵਾਲ ਕਰਦੇ ਨੇ ਕਿ ਖੜਗੇ ਸਾਹਿਬ ਨੂੰ ਜਾਂ ਰਾਹੁਲ ਗਾਂਧੀ ਨੂੰ ਤੁਹਾਡਾ ਮੁੱਦਾ ਚੁੱਕਣਾ ਚਾਹੀਦਾ ਸੀ, ਕਿ ਉਹਨਾਂ ਨੇ ਚੁੱਕਿਆ? ਕਿ ਕੇਜਰੀਵਾਲ ਨੂੰ, ਕਿ ਭਗਵੰਤ ਮਾਨ ਨੂੰ ਉਹਨਾਂ ਨੇ ਕਿਹਾ ਕਿ ਭਾਈ ਤੁਸੀਂ ਪੰਜਾਬ 'ਚ ਸਾਡੇ ਲੀਡਰਸ ਨਾਲ ਕੀ ਕਰ ਰਹੇ ਹੋ?
ਮੈਂ ਆਪਣੀ ਪਾਰਟੀ ਦੀ ਹਾਈ ਕਮਾਂਡ ਨੂੰ ਇੱਕ ਗੱਲ ਕਹੀ ਸੀ ਜਦੋਂ ਮੈਨੂੰ ਮਿਲਣ ਆਉਂਦੇ ਸੀ ਨਾ ਪੰਜਾਬ ਦੇ ਲੀਡਰਸ, ਉਹਨਾਂ ਦੇ ਥਰੂ, ਕਿ ਪਲੀਜ਼ ਉਹਨਾਂ ਨੂੰ ਦਿੱਲੀ ਕਹਿਣਾ ਕਿ ਮੇਰੇ ਲਈ ਲਿਹਾਜ਼ ਨਾ ਮੰਗਿਓ ਇਹਨਾਂ ਤੋਂ, ਡਿਸਪਲੇਜਰ ਤੁਸੀਂ ਜ਼ਰੂਰ ਕਨਵੇ ਕਰੋ ਕਿ ਅਸੀਂ ਅਸੀਂ ਤੁਹਾਡੇ ਤੇ ਨਾਰਾਜ਼ ਹਾਂ।
ਹੂੰ ਹੂੰ
ਔਰ ਡਿਸਪਲੇਜਰ ਸਾਡੇ ਪ੍ਰੈਜ਼ੀਡੈਂਟ ਸਾਹਿਬ ਨੇ, ਮੈਂ ਕਹਿ ਰਿਹਾ, ਸਾਡੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਵੈਨਿਊਗੋਪਾਲ ਜੀ ਨੇ ਇਹਨਾਂ ਨੂੰ ਕਨਵੇ ਕੀਤਾ ਹੋਇਆ।
ਹੂੰ ਹੂੰ
ਹੁਣ ਜੇ ਤੁਸੀਂ ਢੀਠ ਹੀ ਹੋ ਜਾਓ ਕਿ ਅਸੀਂ ਹਮ ਨਾ ਮਾਨੇ, ਉਹ ਕਹਿੰਦੇ ਸੀਗੇ ਇਹਨਾਂ ਨੂੰ ਕਿ ਤੁਸੀਂ ਗਲਤ ਕੰਮ ਕਰ ਰਹੇ ਹੋ ਖੈਰੇ ਦੇ ਨਾਲ।
ਵੈਸੇ ਹਮ ਨਾ ਮਾਨੇ ਵਾਲੀ ਗੱਲ ਪੰਜਾਬ ਵਿੱਚ ਵੀ ਤਾਂ ਹੋ ਰਹੀ ਹੈ। ਕੌਮੀ ਪੱਧਰ ਤੇ ਤੁਹਾਡਾ ਗੱਠਜੋੜ ਹੋ ਚੁੱਕਾ ਹੈ। ਪੰਜਾਬ ਵਾਲੇ ਲੀਡਰ ਕਹਿੰਦੇ ਸੀ ਪੰਜਾਬ 'ਚ ਗੱਠਜੋੜ ਨਹੀਂ ਕਰਨਾ, ਪਰ ਇਹ ਤਾਂ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਹੋ ਗਈ ਨਾ ਕਿ ਉੱਪਰ ਹੱਥ ਮਿਲਾਏ ਜਾ ਰਹੇ ਨੇ, ਜੱਫੀਆਂ ਪੈ ਰਹੀਆਂ ਨੇ, ਗੁਲਦਸਤੇ ਐਕਸਚੇਂਜ ਹੋ ਰਹੇ ਨੇ ਤੇ ਇੱਥੇ ਕਹਿੰਦੇ ਅਸੀਂ ਤਾਂ ਗੱਠਜੋੜ ਕਰਨਾ ਹੀ ਨਹੀਂ ਹੈ।
ਨਹੀਂ, ਪੰਜਾਬ ਦੇ ਵਿੱਚ ਗੱਠਜੋੜ ਜਿਹੜਾ ਪੰਜਾਬ ਦਾ ਯੂਨਿਟ ਚਾਹੁੰਦਾ ਹੀ ਨਹੀਂ ਨਾ ਹੈ ਜੀ, ਔਰ ਉਹਦੇ 'ਚ ਕੋਈ ਲੌਜੀਕ ਨਹੀਂ ਹੈ ਅਰਸ਼ਦੀਪ। ਬੀਜੇਪੀ
ਪਰ ਲੌਜਿਕ ਤਾਂ ਲੋਕਾਂ ਨੂੰ ਵੀ ਸਮਝ ਨਹੀਂ ਆ ਰਿਹਾ ਨਾ ਖਹਿਰਾ ਸਾਹਿਬ। ਉੱਪਰ ਹੱਥ ਮਿਲਾ ਰਹੇ ਹੋ, ਇੱਥੇ ਤੁਸੀਂ ਕਹਿੰਦੇ ਸੀ ਗੱਠਜੋੜ ਕਰਨਾ ਨਹੀਂ ਹੈ, ਉੱਥੇ ਤਾਂ ਕੇਜਰੀਵਾਲ, ਭਗਵੰਤ ਮਾਨ ਸਾਰੀਆਂ ਮੀਟਿੰਗਸ ਦਾ ਹਿੱਸਾ ਹੁੰਦੇ ਨੇ ਤੇ ਇੱਥੇ ਤੁਸੀਂ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਕੋਸਦੇ ਹੋ।
ਥੋੜਾ ਮੈਂ ਰੀਇਟਰੇਟ ਕਰਨਾ ਚਾਹੁੰਦਾ, ਉਹ ਹੈਗੀ ਲਾਰਜਰ ਇੱਕ ਪਿਕਚਰ ਇੰਡੀਆ ਦੀ, ਜਿੱਥੇ ਬੀਜੇਪੀ ਨੂੰ ਰੋਕਣ ਦੇ ਉਪਰਾਲੇ ਕੀਤੇ ਜਾ ਰਹੇ, ਉਹ ਰੁਕਣਾ ਚਾਹੀਦਾ ਵਾ।
ਰਾਈਟ। ਹੂੰ
ਪੰਜਾਬ ਦੇ ਵਿੱਚ ਅਸੀਂ ਕਦੀ ਕਦੀ ਅਸੀਂ ਕਦੀ ਵੀ ਇਹਨਾਂ ਦੇ ਨਾਲ ਕਿਸੇ ਸਹਿਮਤੀ ਦੇ ਪੁਆਇੰਟ ਤੇ ਨਜ਼ਰ ਨਹੀਂ ਆਏ। ਕਾਂਗਰਸ ਦੇ ਕਿੰਨੇ ਮਿਨਿਸਟਰਸ ਨੂੰ, ਐਕਸ ਐਮਐਲਏਜ਼ ਨੂੰ, ਕਿੰਨੇ ਕੇਡਰਸ ਨੂੰ, ਕਿੰਨੇ ਸਰਪੰਚਾਂ ਨੂੰ, ਕਿੰਨੇ ਮਿਊਨਿਸਪਲ ਕਮੇਟੀਆਂ ਦੇ ਪ੍ਰਧਾਨਾਂ ਨੂੰ, ਕਿੰਨਿਆਂ ਦੇ ਨਾਲ ਇਹਨਾਂ ਦੇ ਨਾਲ ਵਿਕਟਮਾਈਜੇਸ਼ਨ ਕੀਤੀ ਹੈ। ਸੋ ਇਹ ਕਹਿਣਾ ਕਿ ਲੋਕ ਨਹੀਂ ਸਮਝ ਰਹੇ, ਪੰਜਾਬ ਦੇ ਲੋਕ ਕੱਲੀ ਕੱਲੀ ਗੱਲ ਸਮਝ ਰਹੇ, ਉਹਨਾਂ ਨੂੰ ਪਤਾ ਵਾ ਕਿ ਨੈਸ਼ਨਲ ਲੈਵਲ ਦੇ ਉੱਤੇ ਗੱਲ ਇਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਆ, ਬਟ ਪੰਜਾਬ ਦੇ ਵਿੱਚ ਬੀਜੇਪੀ ਨਾਲ, ਸੌਰੀ, ਆਮ ਆਦਮੀ ਨਾਲ ਅਲਾਈਅੰਸ ਕਰਨ ਦੀ ਕੋਈ ਤੁਕ ਨਹੀਂ ਬਣਦੀ। There is no point ਕਿ number one party, number two party are getting together to defeat number four party, ਜਿਨ੍ਹਾਂ ਦੀ ਸਟਰੈਂਥ ਵਾਈਜ਼ ਗੱਲ ਕਰ ਰਹੇ, ਬੀਜੇਪੀ ਨੰਬਰ ਚਾਰ ਤੇ ਆ। ਸੋ ਇਸ ਕਰਕੇ ਪੰਜਾਬ ਦੇ ਵਿੱਚ ਬੀਜੇਪੀ ਇਕੱਲੇ ਅੱਜ ਅਗਰ ਅਗਰ ਇਲੈਕਸ਼ਨ ਲੜਦੀ ਵੀ ਆ, I do not think ਕਿ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਚੋਂ ਕਿਸੇ ਇੱਕ ਸੀਟ ਦੇ ਉੱਤੇ ਉਹ ਜਿੱਤ ਸਕਦੇ। ਤੇ ਜੇ ਫਿਰ ਉੱਥੇ ਲੌਜੀਕ ਕੀ ਹੈ? Then Aam Aadmi Party separately election ਲੜੇ, ਕਾਂਗਰਸ ਆਪਣੀ ਸੈਪਰੇਟਲੀ ਇਲੈਕਸ਼ਨ ਲੜੇ। ਇਲੈਕਸ਼ਨ ਤੋਂ ਬਾਅਦ ਪੋਸਟ ਇਲੈਕਸ਼ਨ ਜਿੰਨੇ ਵੀ ਸਾਡੇ ਐਮਪੀ ਆਉਣਗੇ, ਅਸੀਂ ਇੰਡੀਆ ਗੱਠਜੋੜ ਦੇ ਵਿੱਚ ਸ਼ਾਮਲ ਹੋ ਕੇ ਤੇ ਵੋਟਾਂ ਪਾਉਣੀਆਂ ਹੀ ਪਾਉਣੀਆਂ ਨੇ। ਤਾਂ ਕਰਕੇ ਕਹਿ ਰਹੇ ਕਿ ਇੱਥੇ ਕੋਈ ਤੁਕ ਨਹੀਂ।
ਪਰ ਬਿਲਕੁਲ ਬਿਲਕੁਲ ਖਹਿਰਾ ਸਾਹਿਬ, ਇਹ ਤਾਂ ਮਤਲਬ ਹੋ ਗਿਆ ਨਾ ਕਿ ਕਾਂਗਰਸ ਇੰਨੀ ਪੁਰਾਣੀ ਪਾਰਟੀ ਹੈ, ਪਰ ਬਿਨਾ ਆਮ ਆਦਮੀ ਪਾਰਟੀ ਦੇ ਗੱਠਜੋੜ ਤੋਂ ਬਿਨਾ ਉਹ ਬੀਜੇਪੀ ਨੂੰ ਹਰਾ ਨਹੀਂ ਸਕਦੀ। ਆਮ ਆਦਮੀ ਪਾਰਟੀ ਨੇ ਨਾ ਦਸ ਗਿਆਰਾਂ ਸਾਲਾਂ 'ਚ ਆਪਣੇ ਆਪ ਨੂੰ ਇੰਨਾ ਪੈਰਾਂ ਤੇ ਖੜੇ ਕਰ ਲਿਆ, ਇੰਨਾ ਮਜ਼ਬੂਤ ਬਣਾ ਲਿਆ ਕਿ ਕਾਂਗਰਸ ਲਈ ਵੀ ਮਜਬੂਰੀ ਬਣ ਗਈ ਹੈ ਆਮ ਆਦਮੀ ਪਾਰਟੀ ਕੌਮੀ ਪੱਧਰ ਤੇ।
ਕੌਮੀ ਪੱਧਰ ਦੇ ਉੱਤੇ ਕੱਲੀ ਆਮ ਆਦਮੀ ਪਾਰਟੀ ਨਾਲ ਗੱਠਜੋੜ ਥੋੜੋ ਹੋਇਆ ਜੀ, ਇਹ ਤਾਂ ਮਤਲਬ ਸਾਰੀਆਂ ਰੀਜਨਲ ਪਾਰਟੀਆਂ।
ਬਾਕੀਆਂ ਪਾਰਟੀ, ਪਰ ਅਸੀਂ ਪੰਜਾਬ ਦੇ ਪਰਸਪੈਕਟਿਵ ਤੋਂ, ਪੰਜਾਬ ਦੇ ਲਿਹਾਜ਼ ਨਾਲ ਗੱਲ ਕਰ ਰਹੇ ਹਾਂ। ਸਾਡਾ ਇੰਟਰਸਟ ਆਮ ਆਦਮੀ ਪਾਰਟੀ ਤੇ ਕਾਂਗਰਸ 'ਚ ਹੈ।
ਪੰਜਾਬ ਦੇ ਪਰਸਪੈਕਟਿਵ ਪੰਜਾਬ ਦੇ ਪਰਸਪੈਕਟਿਵ ਤੇ ਕਾਂਗਰਸ ਬਿਲਕੁਲ ਕਮਜ਼ੋਰ ਨਹੀਂ ਗੀ। ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਲੜਨ ਦੇ ਸਮਰੱਥ ਹਾਂ ਔਰ I am very very sure ਕਿ ਅਗਰ ਚਾਰੇ ਪਾਰਟੀਆਂ ਅਲੱਗ-ਅਲੱਗ ਲੜਦੀਆਂ ਨੇ ਤਾਂ ਮੈਂ ਤੇਰਾਂ ਜ਼ੀਰੋ ਤਾਂ ਨਹੀਂ ਕਹੂੰਗਾ, ਭਗਵੰਤ ਮਾਨ ਵਾਂਗੂ ਇੱਕ ਬੋਗਸ ਸਟੇਟਮੈਂਟ ਨਹੀਂ ਦਊਂਗਾ, ਪਰ ਕਾਂਗਰਸ ਮੈਜੋਰਿਟੀ ਦੀ ਸੀਟਾਂ ਪੰਜਾਬ ਦੇ ਵਿੱਚ ਜਿੱਤ ਸਕਦੀ, ਕਿਉਂਕਿ ਅੱਜ ਵਾਤਾਵਰਨ ਜਿਹੜਾ ਹੈ ਉਹ ਦੂਜੀਆਂ ਤਿੰਨ ਪਾਰਟੀਆਂ ਦੇ ਪੰਜਾਬ ਦੇ ਵਿੱਚ ਕੋਈ ਬਹੁਤ ਅੱਛੇ ਹਾਲਾਤ ਨਹੀਂ।
ਹੂੰ
ਆਮ ਆਦਮੀ ਨੇ ਆਪਣਾ ਜੋ ਪ੍ਰੋਮਿਸਸ ਕੀਤੀਆਂ ਸੀ ਉਹ ਤੋੜੀਆਂ ਨੇ। ਅਕਾਲੀ ਦਲ ਹਲੇ ਵੀ ਅੰਡਰ ਅਟੈਕ ਹੈ because of not being able to you know uphold the ideology of Akali Dal, ਔਰ ਬੀਜੇਪੀ ਐਮਐਸਪੀ ਨਾ ਦੇਣਾ, ਕਿਸਾਨਾਂ ਦੇ ਅੰਦੋਲਨ ਦੇ ਨਾਲ ਬੇਈਮਾਨੀ ਕਰਨੀ, ਉਹਨਾਂ ਨੂੰ ਪੰਜਾਬ ਦੇ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਹਲੇ ਕੋਈ ਐਂਟਰੀ ਨਹੀਂ ਹੈ ਜੀ।
ਬਿਲਕੁਲ, ਜੇ ਪੰਜਾਬ 'ਚ ਗੱਠਜੋੜ ਹੁੰਦਾ ਹੈ ਤਾਂ ਖਹਿਰਾ ਸਾਹਿਬ, ਤੁਹਾਡਾ ਸਟੈਂਡ ਕੀ ਰਹੇਗਾ?
ਦੇਖੋ, ਮੈਂ ਫਿਰ ਤੁਹਾਨੂੰ ਕਿਹਾ ਨਾ ਕਿ ਮੈਂ ਪਹਿਲੀ ਗੱਲ ਤਾਂ ਮੈਂ ਫਿਰ ਬੜੇ ਕੌਨਫੀਡੈਂਸ ਨਾਲ ਕਹਿ ਸਕਦਾ ਕਿ ਗੱਠਜੋੜ ਨਹੀਂ ਹੋਵੇਗਾ। ਅਗਰ ਹੋਵੇਗਾ, it's
ਤੁਹਾਨੂੰ ਕਨਵੇ ਕਰ ਨਹੀਂ, ਹਾਈ ਕਮਾਂਡ ਨੇ ਵੈਸੇ ਕਨਵੇ ਕਰ ਦਿੱਤਾ ਹੈ, ਦਵਿੰਦਰ ਯਾਦਵ ਮੀਟਿੰਗਸ ਕਰ ਰਹੇ ਨੇ, ਇਹੋ ਜਿਹਾ ਕੁਝ ਕਨਵੇ ਕੀਤਾ ਗਿਆ?
ਅਗਰ
ਕਿਉਂਕਿ ਕਾਂਗਰਸ ਦੇ ਬੜੇ ਲੀਡਰ ਬੜੇ ਦਾਅਵੇ ਨਾਲ ਕਹਿ ਰਹੇ ਨੇ ਕਿ ਗੱਠਜੋੜ ਨਹੀਂ ਹੋ ਰਿਹਾ। ਇਹਦਾ ਮਤਲਬ ਕੁਝ ਨਾ ਕੁਝ ਤਾਂ ਮੈਸੇਜ ਹਾਈ ਕਮਾਂਡ ਨੇ ਤੁਹਾਨੂੰ ਸਾਰਿਆਂ ਨੂੰ ਦਿੱਤਾ ਹੈ।
ਨਹੀਂ, ਉਹ ਮੈਸੇਜ ਮੈਸੇਜ ਤਾਂ ਇਹੀ ਆ ਕਿ ਜਦੋਂ ਨੜਿਨਵੇਂ ਪੁਆਇੰਟ ਨੌਂ ਪੰਜਾਬ ਦੇ ਕੇਡਰ ਤੇ ਲੀਡਰ ਜਾ ਕੇ ਕਹਿੰਦੇ ਕਿ ਨਹੀਂ ਗੱਠਜੋੜ ਕਰਨਾ, ਤੇ ਪਾਰਟੀ ਕਿਉਂ ਨਹੀਂ ਮੰਨੂਗੀ ਇਹਨਾਂ ਦੀ ਗੱਲ ਜੀ? ਔਰ in some words, we have been told to have patience and it will not be there in Punjab, and ਕੋਈ ਤੁਕ ਵੀ ਨਹੀਂ ਬਣਦੀ ਲੌਜੀਕਲੀ।
ਹੂੰ ਹੂੰ
ਤਾਂ ਕਰਕੇ ਤੁਹਾਨੂੰ ਮੈਂ ਕਹਿ ਰਿਹਾ, ਅਗਰ ਵਰਸਟ ਕਮ ਵਰਸਟ ਕੋਈ ਸਿਚੁਏਸ਼ਨ ਐਸੀ ਆਊਗੀ, ਫਿਰ ਤਾਂ ਤੁਹਾਨੂੰ we can only say when when we arrive at that bridge you know But having said that, ਸਭ ਤੋਂ ਜ਼ਿਆਦਾ ਵਿਕਟਿਮ ਮੈਂ ਵਾਂ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੀ ਦੀ ਵਿੰਡਿਕਟਿਵ ਪੋਲਿਟਿਕਸ ਦਾ।
ਹੂੰ
ਪਰ ਇੱਕ ਗੱਲ ਯਾਦ ਰੱਖੋ, ਜੇ ਕਾਂਗਰਸ ਪਾਰਟੀ ਨੈਸ਼ਨਲ ਪੱਧਰ ਤੇ, ਇੰਡੀਆ ਪੱਧਰ ਤੇ ਬੀਜੇਪੀ ਨੂੰ ਰੋਕਣ ਲਈ ਸੀਬੀਆਈ ਤੇ ਈਡੀ ਤੇ ਜਿਹੜਾ ਮਿਸਯੂਜ਼ ਹੋ ਰਿਹਾ ਆਪੋਜੀਸ਼ਨ ਦੇ ਲੀਡਰਸ ਦੇ ਖਿਲਾਫ, ਔਰ ਇੱਥੋਂ ਤੱਕ ਕਿ ਹੁਣ ਉਹ ਪ੍ਰਿਯੰਕਾ ਗਾਂਧੀ ਤੇ ਰੋਬਰਟ ਵਡਰੇ ਦਾ ਵੀ ਨਾਂ ਚੱਕ ਕੇ ਪਾਤਾ ਈਡੀ ਨੇ ਚਾਰਜ ਸ਼ੀਟ, ਅਸੀਂ ਉਹਨਾਂ ਦਾ ਪੱਖ ਵੀ ਦੇਖਣਾ ਵਾ। ਮੈਂ ਇਕੱਲੀ ਆਪਣੀ ਜ਼ਾਤੀ ਲੜਾਈ ਨਹੀਂ ਦੇਖਣੀ, ਮੈਂ ਸਾਰੇ ਦੇਸ਼ ਦੇ ਆਪੋਜੀਸ਼ਨ ਲੀਡਰਾਂ ਨੂੰ ਜਿਹੜੀ victimization, I have to look at that angle also. But still I would say ਕਿ ਜਦੋਂ ਹੋਊਗਾ ਫਿਰ ਆਪਾਂ ਗੱਲ ਕਰਾਂਗੇ।
ਹੂੰ ਤੇ ਜੇਲ੍ਹ ਤੋਂ ਬਾਹਰ ਆ ਕੇ ਤੁਸੀਂ ਜਿੰਨਾ ਲੋਕਾਂ ਦਾ ਧੰਨਵਾਦ ਕੀਤਾ, ਸੁਨੀਲ ਜਾਖੜ, ਬਿਕਰਮ ਸਿੰਘ ਮਜੀਠੀਆ, ਉਹ ਤਾਂ ਇਹ ਵੀ ਕਹਿੰਦੇ ਨੇ ਕਿ ਕਾਂਗਰਸ ਜੋ ਖਹਿਰਾ ਤੋਂ ਖਹਿੜਾ ਛੁਡਵਾਉਣਾ ਚਾਹੁੰਦੀ ਹੈ।
ਨਹੀਂ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਜੀ। ਇਹ ਤਾਂ ਬਿਲਕੁਲ ਸਾਦੀ ਜਿਹੀ ਇੱਕ ਪੰਜਾਬੀ ਕਲਚਰ ਦਾ ਮਤਲਬ ਹੈ ਕਿ ਜਦ ਔਖੇ ਸਮੇਂ ਵਿੱਚ ਤੁਹਾਡੇ ਕੋਈ ਕੰਮ ਆਉਂਦਾ, ਚਾਹੇ ਕੋਈ ਕੰਮ ਆਵੇ, ਛੋਟੇ ਤੋਂ ਲੈ ਕੇ ਵੱਡਾ, ਤੇ ਇਹ ਸਾਡਾ ਨੈਤਿਕ ਫਰਜ਼ ਹੈ ਕਿ ਉਹਦਾ ਧੰਨਵਾਦ ਘੱਟੋ ਘੱਟ, ਹੋਰ ਨਹੀਂ ਕੁਛ ਤਾਂ ਧੰਨਵਾਦ ਤਾਂ ਜ਼ਰੂਰ ਕੀਤਾ ਜਾਵੇ। ਸੋ ਜਿਨ੍ਹਾਂ ਲੋਕਾਂ ਨੇ ਮੈਨੂੰ, ਜਿੱਦਾਂ ਮੇਰੀ ਪਾਰਟੀ ਦੇ leaders, starting from the party president to the leader of opposition and all the leaders, M L As, they met me, they supported me, they supported my son, they supported my family.
ਹੂੰ ਹੂੰ
ਮੈਂ ਉਹਨਾਂ ਦਾ ਧੰਨਵਾਦ ਕੀਤਾ। ਫਿਰ ਜਿਹੜੇ ਆਪੋਜੀਸ਼ਨ ਚੋਂ ਕਟਿੰਗ ਅਕ੍ਰੋਸ ਪਾਰਟੀ ਲਾਈਨਸ, ਮਤਲਬ ਐਕਸਟ੍ਰੀਮਸ ਤੇ ਜਿਹੜੇ ਆਪੋਜ਼ਿਟ ਨੇ ਇੱਕ ਦੂਜੇ ਦੇ, ਜਿੱਦਾਂ ਸਿਮਰਨਜੀਤ ਸਿੰਘ ਮਾਨ ਨੇ, he is completely opposed to Congress, ਉਹਨਾਂ ਨੇ ਸਪੋਰਟ ਕੀਤਾ।
ਹੂੰ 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 ਬਿਲਕੁਲ।
B J P is completely opposed to the Congress, Sunil Jakhar ਉਹਨਾਂ ਨੇ ਮੇਰਾ ਮੇਰੀ ਸਪੋਰਟ ਮੇਰੀ ਸਪੋਰਟ ਨਹੀਂ ਕੀਤੀ, ਉਹਨਾਂ ਨੇ ਕਿਹਾ ਕਿ ਇਹਦੇ ਨਾਲ ਬੇਇਨਸਾਫੀ ਹੋ ਰਹੀ।
ਹੂੰ ਹੂੰ
ਇੱਥੋਂ ਤੱਕ ਅਰਸ਼ਦੀਪ ਜੀ,
ਪਰ ਮਜੀਠੀਆ ਸਾਹਿਬ ਨੇ ਕੱਲ ਰੈਲੀ ਦੇ ਵਿੱਚ ਇਹ ਵੀ ਗੱਲ ਕਹੀ ਕਿ ਖਹਿਰਾ ਸਾਹਿਬ ਨੇ ਮੇਰਾ ਧੰਨਵਾਦ ਕੀਤਾ, ਉਹ ਅਲੱਗ ਗੱਲ ਹੈ, ਪਰ ਖਹਿਰਾ ਸਾਹਿਬ ਨੂੰ ਮੈਂ ਵੀ ਯਾਦ ਕਰਵਾ ਦਾਂ ਕਿ ਉਹਨਾਂ ਤੇ ਵੀ ਪਰਚਾ ਜਿਹੜਾ ਹੈ ਉਹ ਕਾਂਗਰਸ ਦੀ ਸਰਕਾਰ 'ਚ ਹੋਇਆ ਸੀ ਤੇ ਮੇਰੇ 'ਚ ਵੀ, ਮੇਰੇ ਤੇ ਜਿਹੜਾ ਪਰਚਾ ਹੋਇਆ ਉਹ ਵੀ ਕਾਂਗਰਸ ਦੀ ਸਰਕਾਰ 'ਚ ਹੋਇਆ, ਤੇ ਜਿਹੜੀ ਬਦਲੇ ਦੀ ਸਿਆਸਤ ਵਾਲੀ ਜਿਹੜੀ ਭਾਵਨਾ ਹੈ ਉਹ ਤਾਂ ਕਾਂਗਰਸ ਤੋਂ ਪਿਰਤ ਚੱਲੀ ਆ ਰਹੀ ਹੈ, ਉਸ ਨੂੰ ਆਮ ਆਦਮੀ ਪਾਰਟੀ ਫੋਲੋ ਕਰ ਰਹੀ ਹੈ।
ਇਹ ਤੁਸੀਂ ਕਿਹਦਾ ਕਿਹਾ, ਕਿਸ ਲੀਡਰ ਨੇ ਕਿਹਾ? ਮੈਂ ਨਾਮ ਸੁਣਿਆ ਨਹੀਂ।
ਬਿਕਰਮ ਬਿਕਰਮ ਸਿੰਘ ਮਜੀਠੀਆ ਨੇ।
ਓਕੇ, ਦੇਖੋ, ਬਿਕਰਮ ਨੂੰ ਮੈਂ ਬਿਕਰਮ ਨੇ ਹੁਣ ਪਿੱਛੋਂ ਮੇਰੀ ਸਪੋਰਟ ਕੀਤੀ ਜਾਂ ਮੇਰੇ ਬੇਟੇ ਦੀ ਹੌਸਲਾ ਅਫਜ਼ਾਈ ਕੀਤੀ, ਮੈਂ ਤਾਂ ਉਸ ਨੁਕਤੇ ਦੇ ਨਾਲ ਉਹਨਾਂ ਸਾਰਿਆਂ ਦਾ ਧੰਨਵਾਦ ਕੀਤਾ। ਹੁਣ ਇਹਦੇ ਖਿਲਾਫ ਜਿਹੜੇ ਕੇਸਿਸ ਕੀਤੇ, ਉਹ ਖੈਰੇ ਨੇ ਤਾਂ ਕੀਤੇ ਨਹੀਂ ਜੀ।
ਹੂੰ
ਸੋ ਇਸ ਕਰਕੇ that is a separate matter.
ਪਰ ਕਾਂਗਰਸ ਦੀ ਸਰਕਾਰ ਨੇ ਕੀਤੇ, ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਕਾਂਗਰਸ ਦੀ ਸਰਕਾਰ 'ਚ ਵੀ ਐਵੇਂ ਕੇਸਿਸ, ਝੂਠੇ ਕੇਸਿਸ 'ਚ ਪੋਲੀਟੀਕਲ ਲੀਡਰਸ ਨੂੰ ਫਸਾਇਆ ਜਾਂਦਾ ਸੀ।
ਜੇ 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 ਅਰਸ਼ਦੀਪ ਜੀ ਜੇ ਜੇ ਅਰਸ਼ਦੀਪ ਜੀ, ਆਪਾਂ ਇਸ ਤਰ੍ਹਾਂ ਕਰਾਂਗੇ ਤਾਂ ਫਿਰ there is no end to this argument. ਫਿਰ then I can say ਕਿ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਅਕਾਲੀ ਦਲ ਦੀ ਸਰਕਾਰ ਨੇ ਕੀਤੇ ਸੀ, ਉਹ ਕਹਿਣਗੇ ਜੀ ਇਹ ਤੋਂ ਮਗਰਲੀ ਸਰਕਾਰ ਕੈਪਟਨ ਅਮਰਿੰਦਰ ਸਿੰਘ ਨੇ ਸਾਡੇ ਤੇ ਕੀਤੇ ਸੀ। ਇਨਫੈਕਟ ਮੈਂ ਕਹਿਣਾ ਜਿਹੜੀ ਗੱਲ ਚਾਹੁੰਦਾ ਕਿ ਦਿਸ ਵਿੱਚ ਹੰਟ,
ਮਤਲਬ ਸਿਲਸਿਲਾ ਪੁਰਾਣਾ, ਵੈਸੇ ਅਸੀਂ ਇਹ ਕਹਿ ਸਕਦੇ, ਆਮ ਲੋਕਾਂ ਨੇ ਤਾਂ ਇਹ ਕਈ ਸਾਲਾਂ ਤੋਂ ਦੇਖਿਆ, ਇਹ ਸਿਲਸਿਲਾ ਪੁਰਾਣਾ ਹੈ, ਆਮ ਆਦਮੀ ਪਾਰਟੀ ਕੋਈ ਨਵੀਂ ਗੱਲ ਨਹੀਂ ਫਿਰ ਕਰ ਰਹੀ, ਉਹ ਪੁਰਾਣੀ ਪੋਲਿਟਿਕਸ ਨੂੰ ਫੋਲੋ ਕਰ ਰਹੀ ਹੈ।
ਮੈਂ ਇਹ ਕਹਿਣਾ ਮੈਂ ਕਹਿ ਰਿਹਾ ਕਿ ਇਹ ਵਿੱਚ ਵਿੱਚ ਹੰਟ ਛੱਡ ਕੇ ਜਿਹੜੇ ਪੰਜਾਬ ਦੇ ਬਰਨਿੰਗ ਇਸ਼ੂਜ਼ ਪੈਂਡਿੰਗ ਨੇ, ਜਿਹੜਾ ਗੁਰਬਾਣੀ ਚ ਕਥਨ ਆਉਂਦਾ ਨਾ ਜੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਾਡਾ ਪਾਣੀ ਵੀ ਗੰਦਲਾ ਹੋ ਗਿਆ, ਸਾਡੀ ਆਬੋ ਹਵਾ ਖਰਾਬ ਹੋ ਗਈ, ਸਾਡੇ ਬੱਚੇ ਵਿਦੇਸ਼ਾਂ ਨੂੰ ਭੱਜ, ਕਿੰਨੇ ਮੁੱਦੇ ਨੇ that we need to talk.
ਹੂੰ ਹੂੰ
ਔਰ ਜਿਹੜੇ ਇਹ ਕਹਿੰਦੇ ਸੀ ਆਮ ਆਦਮੀ ਕਿ ਅਸੀਂ ਬਦਲਾਵ ਦੀ ਰਾਜਨੀਤੀ ਕਰਨੀ ਹੈ, ਇਹ ਤਾਂ ਬਦਲਾਵ ਛੱਡ ਕੇ ਅਕਾਲੀ ਦਲ ਤੇ ਕਾਂਗਰਸ ਦੇ ਜਿਹੜਾ ਉਹਦੇ ਬਦਲੇ ਦੀ ਰਿਕਾਰਡ ਤੋੜਨ ਤੇ ਹੋ ਗਏ, ਤਾਂ ਬਦਲੇ ਦੀ ਰਾਜਨੀਤੀ ਕਰ ਰਹੇ ਨੇ।
ਹੂੰ ਹੂੰ
ਇਹਨਾਂ ਦੇ ਉਹਨਾਂ ਦਾ ਵੀ ਰਿਕਾਰਡ ਤੋੜਤਾ ਵਿੱਚ।
ਬਿਲਕੁਲ ਖਹਿਰਾ ਸਾਹਿਬ, ਅਸੀਂ ਤੁਹਾਡੀ ਬਦਲੀ ਹੋਈ ਪੋਲਿਟਿਕਸ ਦੇਖੀ ਹੈ ਜਦੋਂ ਤੋਂ ਤੁਸੀਂ ਜੇਲ੍ਹ ਤੋਂ ਬਾਹਰ ਆਏ ਨੇ। ਤੁਸੀਂ ਸਿੱਖ ਇਸ਼ੂਜ਼ ਦੀ ਪਹਿਲਾਂ ਤੋਂ ਵੀ ਗੱਲ ਕਰਦੇ ਰਹੇ ਨੇ, ਹੋਰ ਮੁਖਰ ਹੋ ਕੇ ਤੁਸੀਂ ਬੋਲ ਰਹੇ ਹੋ। ਕੀ ਤੁਹਾਡੀ ਇਸ ਪੋਲਿਟਿਕਸ ਦੇ ਨਾਲ ਕਾਂਗਰਸ ਇਤਫਾਕ ਰੱਖਦੀ ਹੈ? ਮੈਂ ਫੋਰ ਐਗਜ਼ਾਮਪਲ ਮੈਂ ਬੰਦੀ ਸਿੰਘਾਂ ਦੀ ਗੱਲ ਕਰਦੀ ਆ, ਬੰਦੀ ਸਿੰਘਾਂ ਦੀ ਰਿਹਾਈ ਦਾ ਤੁਸੀਂ ਮੁੱਦਾ ਚੁੱਕਦੇ ਹੋ ਤੇ ਦੂਜੇ ਪਾਸੇ ਕਾਂਗਰਸ ਦੇ ਐਮਪੀ ਰਵਨੀਤ ਬਿੱਟੂ ਇਸ ਦਾ ਵਿਰੋਧ ਕਰਦੇ ਨੇ।
ਸਾਰੀ ਕਾਂਗਰਸ ਨਾ ਨਾ ਕਹੋ ਜੀ, then there is a difference of opinion between maybe individuals within the Congress and individuals like me within the Congress. I don't think ਕਿ ਅਗਰ ਅਸੀਂ ਸਿੱਖਾਂ ਦੀ ਗੱਲ ਕਰਾਂਗੇ, ਜੋ ਸਾਡੇ ਨਾਲ ਇਨਜਸਟਿਸ ਹੋਇਆ ਫਰਜ਼ ਕਰੋ ਪੰਜਾਬ ਦੇ ਨਾਲ, ਤਾਂ ਕਾਂਗਰਸ ਹਾਈ ਕਮਾਂਡ ਜਾਂ ਪਾਰਟੀ ਸਾਨੂੰ ਕਿਉਂ ਰੋਕੇਗੀ?
ਹੂੰ
I don't see any logic. ਅਗਰ ਅਗਰ ਅਸੀਂ ਜੇ ਜੇ ਪੰਜਾਬ ਵਰਗੀ ਸਟੇਟ ਜਿਹੜੀ ਕਿ ਇੱਕ ਸਿੱਖ ਡੋਮੀਨੇਟਡ ਤੇ ਕਿਸਾਨਾਂ ਦੀ ਡੋਮੀਨੇਟਡ ਸਟੇਟ ਹੈ, ਜੇ ਅਸੀਂ ਉਹਨਾਂ ਦੀ ਗੱਲ ਹੀ ਨਹੀਂ ਚੱਕਾਂਗੇ ਤੇ ਫਿਰ ਸਾਨੂੰ ਅਸੀਂ ਉਹਨਾਂ ਤੋਂ ਵੋਟ ਦੀ ਕਿੱਦਾਂ ਉਮੀਦ ਕਰਾਂਗੇ?
ਹੂੰ
ਹਰ ਵਕਤ ਹਰ ਵਕਤ
ਕਿ ਮੈਜੋਰਿਟੀ ਕਾਂਗਰਸ ਦੀ ਕਿ ਤੁਹਾਨੂੰ ਇਸ ਇਹਨਾਂ ਮੁੱਦਿਆਂ ਤੇ ਸਪੋਰਟ ਕਰਦੀ ਹੈ?
ਮੈਨੂੰ ਮੇਰਾ ਖਿਆਲ ਹੈ ਕਿ the way I have been able to explain things in public domain, ਮੈਨੂੰ ਅੱਜ ਤੱਕ ਤੁਹਾਡੇ ਜਦ ਤੱਕ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਮੈਨੂੰ ਕਦੀ ਮੈਨੂੰ ਕਿਸੇ ਨੇ ਇਹ ਫੋਨ ਕਰਕੇ ਨਹੀਂ ਕਿਹਾ ਕਿ ਤੂੰ ਮਾੜੀ ਗੱਲ ਕਰ ਰਿਹਾ।
ਹੂੰ
ਜਿਨ੍ਹਾਂ ਨੇ ਵੀ ਮੈਨੂੰ ਫੋਨ ਕੀਤਾ, ਉਹਨਾਂ ਕਿਹਾ ਯਾਰ ਗੱਲਾਂ ਤੂੰ ਠੀਕ ਕਹਿ ਰਿਹਾ ਵਾ। ਇਹਦਾ ਮਤਲਬ ਹੈ ਕਿ ਮੋਰ ਔਰ ਲੈਸ ਮੇਰੇ ਨਾਲ ਸਹਿਮਤ ਹੋਣਾ ਚਾਹੀਦਾ ਉਹਨਾਂ ਨੂੰ।
ਹੂੰ ਅਗਰ ਕਾਂਗਰਸ ਸਹਿਮਤ ਨਹੀਂ ਹੁੰਦੀ ਤਾਂ ਇਸੇ ਰਸਤੇ ਤੇ ਚੱਲਦੇ ਰਹੋਗੇ?
ਦੇਖੋ, ਕਾਂਗਰਸ ਨੇ ਮੈਨੂੰ, ਤੁਸੀਂ ਇਹ ਦੇਖੋ ਨਾ ਜੀ, ਮੇਰੀ ਇੱਜ਼ਤ ਬਹਾਲੀ ਕੀਤੀ ਨਾ। ਮੈਨੂੰ ਆਮ ਆਦਮੀ ਪਾਰਟੀ ਨੇ ਕਿਸ ਢੰਗ ਦੇ ਨਾਲ ਉੱਥੋਂ ਪਾਰਟੀ ਚੋਂ ਹਿਊਮਿਲੇਟ ਹਿਊਮਿਲੇਟ ਕਰਕੇ ਕੱਢਿਆ ਸੀਗਾ। ਤੋ ਕਾਂਗਰਸ ਨੇ ਮੈਨੂੰ ਇਸ ਵਾਰ ਵੀ, ਮੈਂ ਜੇਲ੍ਹ 'ਚ ਬੈਠਾ ਸੀ ਈਡੀ ਦੇ ਮੁਕੱਦਮੇ ਵਿੱਚ ਜਦੋਂ ਰਾਹੁਲ ਗਾਂਧੀ ਹੁਣਾਂ ਨੇ ਮੈਨੂੰ ਟਿਕਟ ਜੇਲ੍ਹ 'ਚ ਬੈਠੇ ਦਿੱਤੀ ਔਰ ਮੈਨੂੰ ਤਿੰਨ ਵਾਰ ਐਮਐਲਏ ਬਣਨ ਦਾ ਮੌਕਾ ਦਿੱਤਾ। ਮੈਨੂੰ ਮੈਨੂੰ ਅੱਜ ਅਗਰ ਮੇਰੀ ਕੋਈ ਵੀ ਆਇਡੈਂਟੀਟੀ ਹੈ ਤਾਂ Congress has has what should I say, ਉਹਨਾਂ ਦੀ ਦੇਣ ਹੈ ਉਹਦੇ ਵਿੱਚ। Why will I ditch the Congress in the need of crisis? ਕੋਈ ਜੇ ਅਗਰ ਨੌਬਤ ਆਊਗੀ ਤਾਂ ਮੈਂ ਬਕਾਇਦਾ ਤੌਰ ਤੇ ਸਾਰੀਆਂ ਗੱਲਾਂ ਦੱਸ ਕੇ ਕਰਕੇ ਜਾਊਂਗਾ।
ਹੂੰ
ਜਿਹੜੇ ਮੇਰੇ ਜਿਹੜੇ ਕੁਝ ਇਦਾਂ ਦੇ ਕਿਆਫੇ ਲਾਏ ਜਾ ਰਹੇ ਕਿ the issues that I'm to, taking up are something that are not in uh, you know in, uh, in consistency with the party policies, that is a wrong judgment.
ਬਿਲਕੁਲ।
ਪਾਰਟੀ ਵੀ ਮੇਰੇ ਨਾਲ ਹੈ ਤੇ ਮੈਂ ਵੀ ਪਾਰਟੀ ਦੇ ਨਾਲ ਹਾਂ ਜੀ।
ਹੂੰ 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 ਵੈਸੇ ਇਹ ਜਿਹੜੇ ਤੁਸੀਂ ਗੱਲਾਂ ਕਹੀਆਂ ਨੇ, ਇਸ ਤੇ ਅਸੀਂ ਵਿਸਥਾਰ ਨਾਲ ਗੱਲ ਕਰਾਂਗੇ। ਮੈਂ ਆਖਰੀ ਸਵਾਲ ਨਵਜੋਤ ਸਿੰਘ ਸਿੱਧੂ ਦੀ ਪੋਲਿਟਿਕਸ ਬਾਰੇ ਪੁੱਛਾਂਗੀ। ਤੁਸੀਂ ਇਹਨਾਂ ਦੀ ਸਿਆਸਤ ਨੂੰ ਕਿਵੇਂ ਦੇਖਦੇ ਹੋ?
ਦੇਖੋ, ਨਵਜੋਤ ਸਿੰਘ ਸਿੱਧੂ ਇੱਕ ਕਾਬਲ ਇਨਸਾਨ ਹੈ, ਇੱਕ ਪੜ੍ਹਿਆ ਲਿਖਿਆ, ਮਤਲਬ ਇਸ ਲੈਵਲ ਦੇ ਆਦਮੀ ਪੰਜਾਬ ਦੀ ਰਾਜਨੀਤੀ ਵਿੱਚ ਮੇਰਾ ਖਿਆਲ ਹੈ ਕਿੰਨੇ ਕੁ ਹੋਣਗੇ, ਤੁਸੀਂ ਵੀ ਮੇਰੇ ਨਾਲ ਸਹਿਮਤ ਹੋਗੇ, with very few. Having said that, ਅਗਰ ਉਹ ਕੋਈ ਇਸ ਤਰ੍ਹਾਂ ਦੀ ਆਪਣੀ ਅਲੱਗਾ ਪੋਲਿਟਿਕਸ ਕਰ ਰਹੇ ਨੇ, ਮੈਂ ਕਿਸੇ ਵੀ ਜਿਹੜੀ ਖਾਨਾ ਜੰਗੀ ਜੀ ਹੋਵੇ, ਫਰਜ਼ ਕਰੋ ਤੁਸੀਂ ਜੋ ਕਹਿਣਾ ਚਾਹੁੰਦੇ ਆ, ਮੈਂ ਮੈਂ ਉਹਦੇ ਵਿੱਚ ਪੈਣਾ ਹੀ ਨਹੀਂ ਚਾਹੁੰਦਾ ਬਿਲਕੁਲ ਵੀ ਜੀ। I want to work on positive issues and I also expect that Navjot Singh Sidhu ਜਿਹੜੇ ਨੇ ਉਹ ਸਾਡੇ ਪਾਰਟੀ ਦੇ ਐਸੈਟ ਨੇ ਔਰ ਉਹ ਆਉਣ ਵਾਲੇ ਦਿਨਾਂ 'ਚ ਇਹ ਸਾਰੀਆਂ ਗੱਲਾਂ ਜਿਹੜੀਆਂ ਪਾਰਟੀ ਦੀ ਸਾਡੀ ਉੱਪਰਲੀ leadership was also seized of the matter and then things should be sorted out shortly, but I do not want to indulge in this.
ਹੂੰ ਬਿਲਕੁਲ Sidhu ਨਹੀਂ ਨਹੀਂ ਬਿਲਕੁਲ ਸਿੱਧੂ ਸਾਹਿਬ ਇਹ ਕਹਿੰਦੇ ਨੇ ਕਿ ਇਮਾਨਦਾਰ ਲੀਡਰਸ਼ਿਪ ਹੋਣੀ ਚਾਹੀਦੀ ਹੈ। ਕਿਤੇ ਨਾ ਕਿਤੇ ਉਹਨਾਂ ਦਾ ਨਿਸ਼ਾਨਾ ਕਿਸ ਵੱਲ ਹੈ, ਤੁਸੀਂ ਵੀ ਸਮਝਦੇ ਹੋ ਕਿ ਤੁਸੀਂ ਸਿੱਧੂ ਸਾਹਿਬ ਦੇ ਗੱਲਾਂ ਨਾਲ ਇਤਫਾਕ ਰੱਖਦੇ ਹੋ?
ਮੈਂ ਤੁਹਾਨੂੰ ਕਹਿ ਤਾਂ ਰਿਹਾ ਅਰਸ਼ਦੀਪ ਜੀ that I do not want to indulge in this ਜਿਹੜੀ ਇਨਰ ਪਾਰਟੀ ਪੋਲਿਟਿਕਸ ਇਸ ਵਕਤ ਜਿਹੜੀ ਚੱਲ ਰਹੀ ਹੈ, ਉਹਦੇ 'ਚ ਮੈਂ ਬਿਲਕੁਲ ਹਿੱਸਾ ਲੈਣਾ ਹੀ ਨਹੀਂ ਚਾਹੁੰਦਾ। ਮੈਂ ਤਾਂ ਇਹੀ ਉਮੀਦ ਕਰੂੰਗਾ।
ਅੱਛਾ ਖਹਿਰਾ ਸਾਹਿਬ, ਇੱਕ ਇੱਕ ਬਿਆਨ ਦੀ ਇੱਕ ਬਿਆਨ ਨੂੰ ਜ਼ਰਾ ਡੀਕੋਡ ਕਰ ਦਿਓ। ਨਵਜੋਤ ਸਿੰਘ ਸਿੱਧੂ ਇਹ ਕਈ ਵਾਰ ਕਹਿ ਚੁੱਕੇ ਨੇ ਕਿ ਮੈਂ ਉਹ ਦੂਜੇ ਲੀਡਰਸ ਦੇ ਵਾਂਗ ਨਹੀਂ ਆ ਜੋ ਰਾਤ ਦੇ ਹਨੇਰੇ 'ਚ ਗੋਡੀ ਹੱਥ ਲਾ ਕੇ ਆ ਜਾਂਦੇ ਨੇ, ਪੈਰਾਂ 'ਚ ਪੈ ਜਾਂਦੇ ਨੇ। ਉਹ ਕਿਹੜੇ ਲੀਡਰ ਵੱਲ ਇਸ਼ਾਰਾ ਕਰ ਰਹੇ ਨੇ?
ਨਹੀਂ, ਮੈਂ ਮੈਂ ਇਸ ਮੈਂ ਮੈਂ ਇਸ ਉਹਨਾਂ ਦੇ ਕਹਿਣ ਦੇ ਉੱਤੇ, ਉਹਨਾਂ ਦੇ ਬਗੈਰ ਨਾਮ ਲਏ ਤੋਂ ਮੈਂ ਕਿਸੇ ਲੀਡਰ ਦਾ ਨਾਮ ਕੈਮਰੇ ਦੇ ਉੱਤੇ ਕਿੱਦਾਂ ਲੈ ਸਕਦਾ ਅਰਸ਼ਦੀਪ ਜੀ? That that only Navjot
ਪਰ ਤੁਸੀਂ ਸਮਝ ਰਹੇ ਹੋ ਉਹਨਾਂ ਦਾ ਇਸ਼ਾਰਾ, ਸਮਝ ਰਹੇ ਹੋ ਤੁਸੀਂ?
that only Navjot Singh Sidhu can tell ਜੀ ਕੌਣ ਸੀਗੇ, ਮੈਂ ਨਹੀਂ ਕਹਿ ਸਕਦਾ ਕੁਝ ਵੀ ਜੀ।
ਹੂੰ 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 ਠੀਕ ਹੈ, ਬਹੁਤ ਬਹੁਤ ਧੰਨਵਾਦ ਖਹਿਰਾ ਸਾਹਿਬ ਸਮਾਂ ਦੇਣ ਦੇ ਲਈ। ਸਤਿ ਸ਼੍ਰੀ ਅਕਾਲ।
Thank you so much ਜੀ, ਸਤਿ ਸ਼੍ਰੀ ਅਕਾਲ।